ਤਾਂ ਲੈਂਟਰ ਅਸੀਂ ਦਸ ਫੁੱਟ ਤੇ ਪਾਇਆ ਨੀਵਾਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਜੇਕਰ ਤੁਹਾਡਾ ਫਾਲਤੂ ਦੀਆਂ ਵੀਡੀਓ ਤੇ ਰੀਲਾਂ ਨੂੰ ਦੇਖ ਕੇ ਮਨ ਭਰ ਗਿਆ ਹੋਵੇ ਤਾਂ ਆਹ ਵਾਲੀ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਬਹੁਤੇ ਮੇਰੇ ਵੀਰ ਕਿਸੇ ਦੇ ਪਿੱਛੇ ਲੱਗ ਕੇ ਕੋਠੀ ਦਾ ਕੰਮ ਸਟਾਰਟ ਤਾਂ ਕਰ ਲੈਂਦੇ ਆ, ਪਰ ਨਾਲੇ ਤਾਂ ਉਹ ਪੈਸੇ ਦੀ ਬਰਬਾਦੀ ਕਰ ਬੈਠਦੇ ਆ, ਨਾਲੇ ਕੋਠੀ ਦਾ ਕੰਮ ਨੇਪਰੇ ਨਹੀਂ ਚੜ੍ਹਦਾ। ਇਸੇ ਕਰਕੇ ਘੱਟ ਜਗ੍ਹਾ ਤੇ ਘੱਟ ਬਜਟ ਦੇ ਵਿੱਚ ਬਣੀ ਹੋਈ ਸ਼ਾਨਦਾਰ ਕੋਠੀ ਦੀ ਵੀਡੀਓ ਲੈ ਕੇ ਹਾਜ਼ਰ ਆ। ਪਰਿਵਾਰ ਦੇ ਨਾਲ ਫੁੱਲ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਮੇਰਾ ਵੀਰ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ। ਆਓ ਜੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਵੀਰੇ?
ਵਧੀਆ ਵੀਰੇ, ਵਧੀਆ।
ਵੀਰ ਜੀ ਪਹਿਲਾਂ ਆਪਣੇ ਦਰਸ਼ਕ ਵੀਰਾਂ ਨੂੰ ਤੁਹਾਡਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਖੜੇ ਆ ਉਹ ਦੱਸ ਦਈਏ ਜੀ।
ਮੇਰਾ ਨਾਮ ਵੀਰੇ ਰਜਿੰਦਰ ਸਿੰਘ ਹੈ ਤੇ ਆਪਾਂ ਸੰਗਰੂਰ ਡ੍ਰੀਮਲੈਂਡ ਕਲੋਨੀ, ਜਿਹਨੂੰ ਸੀਐਮ ਕਲੋਨੀ ਵੀ ਕਹਿੰਦੇ, ਉੱਥੇ ਖੜੇ ਹਾਂ।
ਜੀ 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 ਵੀਰ ਜੀ।
ਹਾਂਜੀ ਹਾਂ।
ਵੀਰ ਜੀ ਇਹ ਜਿਹੜੀ ਕੋਠੀ ਬਣੀ ਆ ਜੀ, ਇਹਦੀ ਵੀਰੇ ਫਰੰਟ ਤੋਂ ਚੌੜਾਈ ਤੇ ਪਿੱਛੋਂ ਨੂੰ ਲੰਬਾਈ ਕਿੰਨੀ ਹੈ ਜੀ?
ਹਾਂਜੀ, ਇਹਦਾ ਫਰੰਟ ਹੈਗਾ ਵੀਰੇ ਤੀਹ ਬਾਏ ਸਾਢੇ ਬਿਆਲੀ।
ਠੀਕ ਹੈ ਜੀ, ਤੀਹ ਦੀ ਚੌੜਾਈ ਆ ਗਈ ਤੇ ਸਾਢੇ ਬਿਆਲੀ ਪਿੱਛੇ ਨੂੰ ਆ ਗਈ।
ਹਾਂਜੀ ਹਾਂ, ਸਾਢੇ ਬਿਆਲੀ ਲੰਬਾਈ ਆ ਗਈ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਵੀਰ ਜੀ ਇਹ ਕੁੱਲ ਸਕੁਅਰ ਫਿੱਟ ਕਿੰਨੀ ਬਣ ਗਈ ਜੀ ਕੋਠੀ
ਇਹ ਕੁੱਲ ਬਣ ਗਈ ਜੀ ਤਕਰੀਬਨ ਤਾਂ ਸਾਢੇ ਕੁ ਛੱਬੀ ਸੌ ਬਣਦੀ ਹੈ।
ਬਣਦੀ ਹੈ ਜੀ? ਜੀ ਵੀਰ ਜੀ। ਵੀਰ ਜੀ ਚਣਾਈ ਦਾ ਕੰਮ ਕਿੰਨਾ ਕੋਲੋਂ ਕਰਾਇਆ ਜੀ?
ਚਣਾਈ ਦਾ ਕੰਮ ਆ ਆਪਣਾ ਵੀਰ ਖੜਾ ਛੋਟਾ ਨਾਲ ਸੁਖਚੈਨ, ਸਾਰਾ ਕੁਝ ਇਸੇ ਨੇ ਕੀਤਾ।
ਠੀਕ ਹੈ ਜੀ। ਜੀ
ਆਪਾਂ ਤਾਂ ਇਕੱਲਾ ਬਸ ਇਹਨੂੰ ਸਮਾਨ ਉਹ ਕਰ ਦਿੰਦੇ ਸੀਗੇ, ਲਿਆ ਕੇ ਧਰ ਦਿੰਦੇ ਸੀ, ਹਫ਼ਤੇ ਬਾਅਦ ਇਹਦੇ ਕੋਲ ਗੇੜਾ ਮਾਰਦੇ ਬਸ।
ਠੀਕ ਹੈ ਵੀਰ ਜੀ। ਕਿਵੇਂ ਰਿਹਾ ਵੀਰੇ ਬਾਈ ਹੁਣਾਂ ਨਾਲ ਕੰਮ ਕਰਕੇ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਇਹ ਤਾਂ ਜਦੋਂ ਦੀ ਇੱਥੇ ਕਲੋਨੀ ਸਟਾਰਟ ਹੋਈ ਹੈ ਤਕਰੀਬਨ ਦਸ ਬਾਰਾਂ ਸਾਲ ਹੋ ਗਏ ਇੱਥੇ ਇਹੀ ਕੰਮ ਕਰ ਰਹੇ ਨੇ, ਤੇ ਹੁਣ ਵੀ ਇਹਨਾਂ ਦੇ ਦੋ ਤਿੰਨ ਪ੍ਰੋਜੈਕਟ ਚੱਲ ਰਹੇ ਨੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹੂੰ
ਤੇ ਵੀਰੇ ਬਾਈ ਹੁਣਾਂ ਜਿਵੇਂ ਚਲੋ ਸਾਰੇ ਭਰਾ ਆਪਣੇ ਵਧੀਆ ਕੰਮ ਕਰਦੇ ਆਗੇ, ਕੁਝ ਚੀਜ਼ਾਂ ਇਦਾਂ ਹੁੰਦੀਆਂ ਵੀ ਠੇਕੇਦਾਰ ਤੇ ਵੀ ਡਿਪੈਂਡ ਕਰਦੀਆਂ ਹੁੰਦੀਆਂ ਨੇ, ਜਿਹੜੇ ਬੰਦੇ ਨੇ ਜ਼ਿੰਦਗੀ 'ਚ ਕੇਰਾਂ ਘਰ ਬਣਾਉਣਾ, ਆਪਾਂ ਨੂੰ ਨਹੀਂ ਬਾਹਲੀਆਂ ਚੀਜ਼ਾਂ ਦਾ ਪਤਾ ਹੁੰਦਾ ਹਨਾ ਵੀਰੇ?
ਹੂੰ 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 ਹਾਂ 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 ਉਹਦੇ ਬਾਰੇ ਮੈਂ ਦੱਸਦਾ ਵੀ ਜਦੋਂ ਅਸੀਂ ਨਕਸ਼ਾ ਬਣਾਇਆ, ਨਕਸ਼ਾ ਬਣਾਉਂਦਾ ਬਣਾਇਆ ਸਾਨੂੰ ਵਿੱਚ ਜਿਵੇਂ ਕੋਈ ਇਹਨੂੰ ਚੀਜ਼ ਵਧੀਆ ਨਹੀਂ ਲੱਗਦੀ ਸੀ ਵੀ ਜੇ ਆਪਾਂ ਇੱਥੋਂ ਆਹ ਕਰਤਾ ਤਾਂ ਇੱਥੇ ਠੀਕ ਨਹੀਂ ਹੋਣਾ, ਫਿਰ ਇਹ ਮੈਨੂੰ ਫੋਨ ਕਰਕੇ ਬੁਲਾਉਂਦਾ ਸੀ ਵੀ ਆਪਾਂ ਸਲਾਹ ਕਰਨੀ ਹੈ।
ਜੀ ਜੀ ਹੂੰ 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 ਬਿਲਕੁਲ ਜੀ।
ਤੇ ਐ ਮੰਨੋ ਵੀ ਇਹ ਪੰਜਾਹ ਪਰਸੈਂਟ ਨਕਸ਼ਾ ਆਰਕੀਟੈਕਟ ਦਾ, ਪੰਜਾਹ ਪਰਸੈਂਟ ਅਸੀਂ ਆਪ ਤਿਆਰ ਕੀਤਾ।
ਠੀਕ ਹੈ ਵੀਰ ਜੀ।
ਜਿੱਥੋਂ ਇਹਨੂੰ ਠੀਕ ਨਹੀਂ ਲੱਗਦਾ ਸੀ ਉੱਥੇ ਮੈਨੂੰ ਕਹਿ ਦਿੰਦਾ ਸੀ ਵੀ ਆਪਾਂ ਇੱਥੋਂ ਆਹ ਚੀਜ਼ ਚੇਂਜ ਕਰ ਦਿੰਦੇ ਹਾਂ।
ਜੀ।
ਤੇ ਇਹ ਪੰਜਾਹ ਪਰਸੈਂਟ ਐ ਮੈਨੂੰ ਆਰਕੀਟੈਕਟ ਦੀ ਉਹ ਹੈ, ਪੰਜਾਹ ਪਰਸੈਂਟ ਅਸੀਂ ਆਪਸੀ ਸਲਾਹ ਨਾਲ ਬਣਾਇਆ।
ਜੀ ਠੀਕ। ਬਚਤ ਕੀਤੀ?
ਸਾਰਿਆਂ ਤੋਂ ਵੱਡੀ ਗੱਲ ਬਚਤ ਕੀਤੀ ਹੈ। ਜਿਵੇਂ ਅਸੀਂ ਨਿਉਆਂ ਭਰੀਆਂ ਸੀਗੀਆਂ ਪਹਿਲਾਂ, ਥੱਲੇ ਲੈਂ ਉਹ ਕਰਿਆ ਵੀ ਸਾਰੀ ਜਿਵੇਂ ਦੂਜੇ ਮਿਸਤਰੀ ਉਹ ਕਰਦੇ ਨੇ ਸਾਰੀਆਂ ਨੌ ਇੰਚੀ ਜਾਂ ਜਿੰਨੀ ਉਹ ਨਿਉਆਂ ਭਰਦੇ ਨੇ, ਅਸੀਂ ਨਿਉਆਂ ਜਿੱਥੇ ਜਿੱਥੇ ਲੋੜ ਸੀ ਠੀਕ ਹੈ, ਬਾਕੀ ਬੁਰਜੀਆਂ ਪਾਤੀ ਲਾਤੀ।
ਹਾਂਜੀ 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 ਠੀਕ ਹੈ ਜੀ।
ਹਾਂ, ਉਹਦੇ ਨਾਲ ਘੱਟੋ ਘੱਟ ਐ ਮੰਨੋ ਸਾਰੀ ਦਸ ਕੁ ਹਜ਼ਾਰ ਇੱਟ ਨਾਲ ਸਾਡੀ ਨਿਉਆਂ ਭਰੀਆਂ ਗਈਆਂ ਸੀ।
ਠੀਕ ਹੈ ਵੀਰੇ।
ਹਾਂ
ਇਹ ਬਾਈ ਹੁਣਾਂ ਦਾ ਅਸੀਂ ਇੱਕ ਹੋਰ ਵੀ ਪ੍ਰੋਜੈਕਟ ਕਰਕੇ ਆਏ ਸੀਗੇ, ਉਹਨਾਂ ਨੇ ਉੱਥੇ ਲੈਂਟਰ ਪਾਇਆ ਸੀਗਾ ਨੀਹਾਂ ਤੇ, ਤੁਸੀਂ ਵੀ ਕੁਝ ਕੀਤਾ ਜੀ ਇਦਾਂ ਦਾ?
ਹਾਂ, ਲੈਂਟਰ ਪਾਇਆ ਥੱਲੇ ਸਿਉਂਕ ਤੋਂ, ਸਲਾਬ ਤੋਂ ਤੇ ਮਜ਼ਬੂਤੀ ਵਾਸਤੇ, ਤੇ ਘੱਟੋ ਘੱਟ ਫੁੱਟ ਸੌ ਫੁੱਟ ਦਾ ਅਸੀਂ ਲੈਂਟਰ ਪਾਇਆ, ਉਹਦੇ ਨਾਲ ਬਹੁਤ ਵਧੀਆ ਤੇ ਐਨ ਓਕੇ ਪੱਕਾ ਕੰਮ ਹੋਇਆ ਹੋਇਆ।
ਜੀ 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 ਠੀਕ ਹੈ ਜੀ। ਜੀ ਠੀਕ ਹੈ ਵੀਰ ਜੀ। ਠੀਕ ਹੈ ਜੀ। ਤੇ ਰਜਿੰਦਰ ਵੀਰ ਜੀ ਇੱਕ ਚੀਜ਼ ਹੋਰ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀਰ ਜੀ, ਜਿਹੜੀ ਆਪਣੀ ਆ ਗਈ ਮੇਨ ਬਾਉਂਡਰੀ ਵਾਲ ਜੀ, ਤੇ ਇਹ ਵੀਰੇ ਕੀ ਚੀਜ਼ ਲਾਈ ਹੋਈ ਹੈ ਜੀ?
ਹਾਂਜੀ ਹਾਂਜੀ ਹਾਂ, ਇਹ ਗ੍ਰੇਨਾਈਟ ਹੈ ਜੀ ਸਾਊਥ ਦਾ, ਇਹ ਗ੍ਰੇਨਾਈਟ ਹੈ, ਇਹ ਵੀ ਅਸੀਂ ਸਲਾਹ ਕਰਕੇ ਲਾਇਆ ਸੀਗਾ, ਨਹੀਂ ਲੋਕ ਫੱਟੀਆਂ ਜਿਹੀਆਂ ਬਣਵਾ ਲੈਂਦੇ ਨੇ।
ਅੱਛਾ ਜੀ। ਜੀ। ਹਾਂਜੀ ਹਾਂਜੀ।
ਤੇ ਜਦੋਂ ਅਸੀਂ ਸਲਾਹ ਕੀਤੀ ਤਾਂ ਇਹ ਕਹਿੰਦਾ ਜੀ ਸਿੱਧਾ ਲਾਓ, ਟ੍ਰੈਂਡ ਚੱਲਦਾ, ਤੁਸੀਂ ਹੋਰਾਂ ਦੇਖਿਆ ਹੋਣਾ ਡਿਜ਼ਾਈਨ ਪੈਂਦੇ, ਇਸ ਕਰਕੇ ਅਸੀਂ ਪਲੇਨ ਹੀ ਲਵਾਇਆ, Simple sober.
ਠੀਕ ਹੈ ਜੀ। ਜੀ ਜੀ। ਸਿੰਪਲ ਸ਼ੋਬਰ। ਠੀਕ ਹੈ ਵੀਰ ਜੀ। ਜਿਵੇਂ ਵੀਰ ਜੀ ਮੈਂ ਤੁਹਾਡਾ ਹੁਣ ਫਰੰਟ ਐਲੀਵੇਸ਼ਨ ਦੇਖ ਰਿਹਾ, ਆਓ ਆਪਾਂ ਹਨਾ ਇੱਧਰ ਦਰਸ਼ਕ ਵੀਰਾਂ ਨੂੰ ਵੀ ਦਿਖਾਉਣੇ ਆ।
ਆਜੋ।
ਕਿਉਂ ਨਹੀਂ ਕੀਤਾ?
ਇਹ ਰੰਗ ਤਾਂ ਨਹੀਂ ਕੀਤਾ, ਸਲਾਬ ਦੀ ਪ੍ਰੋਬਲਮ ਆਉਂਦੀ ਹੈ। ਇਹ ਹੁਣ ਮੈਂ ਦੋ ਕੋਟ ਪੁੱਟੀ ਦੇ ਕਰਾ ਕੇ ਇਕੱਲਾ ਪ੍ਰਾਈਮਰ ਕੀਤਾ ਹੋਇਆ।
ਜੀ। ਠੀਕ ਹੈ ਜੀ।
ਪ੍ਰਾਈਮਰ ਤਾਂ ਹੈ ਵੀ ਜਿੱਥੋਂ ਸਲਾਬ ਨਿਕਲਣੀ ਹੈ, ਸੀਮਿੰਟ ਨੇ ਆਪਦਾ ਇੱਟ ਨੇ ਛੱਡਣਾ, ਇਹ ਹਜੇ ਪੇਂਟ ਰਹਿੰਦਾ।
ਜੀ ਜੀ।
ਇਹ ਜਦੋਂ ਐਨ ਪੂਰੀ ਤਰ੍ਹਾਂ ਪਪੜੀਆਂ ਪੁਪੜੀਆਂ ਲੈ ਗਈਆਂ, ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੱਥੇ ਕਮੀ ਪੇਸ਼ੀ ਹੈ, ਉੱਥੇ ਆਪਾਂ ਕਰਕੇ ਬਾਅਦ ਚ ਪੇਂਟ ਕਰਾਵਾਂਗੇ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਜੇ ਤਾਂ ਦੋ ਕੋਟ ਪੁੱਟੀ ਦੇ, ਇੱਕ ਪ੍ਰਾਈਮਰ ਦਾ ਕਰਾਇਆ ਤਾਂ ਛੱਡੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਵੀਰੇ ਫਿਰ ਜਿਵੇਂ ਹੁਣ ਇਸ ਤੋਂ ਬਾਅਦ ਤੁਸੀਂ ਫਿਰ ਕਿਹੜਾ ਪੇਂਟ ਕਰਾਉਂਗੇ, ਕੀ ਸੋਚਿਆ ਹੋਇਆ ਹੈਗਾ?
ਇਸ ਤੋਂ ਬਾਅਦ ਦੇਖਾਂਗੇ, ਦਿਨੋਂ ਦਿਨ ਨਵੀਂ ਨਵੀਂ ਟੈਕਨੋਲੋਜੀ ਆਉਂਦੀਆਂ ਜਾਂਦੀਆਂ ਨੇ, ਚਾਹੇ ਪਲਾਸਟਿਕ ਪੇਂਟ ਕਰਾਈਏ, ਚਾਹੇ ਜਿਹੜਾ ਹੁਣ ਜਿਵੇਂ ਆਪਾਂ ਦੁਕਾਨ ਵਾਲੇ ਨਾਲ ਸਲਾਹ ਕਰਦੇ ਹੀ ਆ, ਉਹ ਹਿਸਾਬ ਨਾਲ ਕਰਾਵਾਂਗੇ।
ਹਾਂਜੀ ਹਾਂਜੀ। ਜੀ ਜੀ। ਜੀ ਜੀ। ਹਾਂ ਹਾਂ, ਉਹ ਹਿਸਾਬ ਦੇ ਨਾਲ। ਜੀ ਵੀਰ ਜੀ। ਤੇ ਵੀਰੇ ਜਿਵੇਂ ਹੁਣ ਮੈਂ ਦੇਖ ਰਿਹਾ ਹੈਗਾ, ਜਿਵੇਂ ਤੁਹਾਡੇ ਵਾਧਰੇ ਨਿਕਲੇ ਹੋਏ ਨੇ ਜੀ, ਇਹ ਵੀ ਬੜੇ ਘੈਂਟ ਲੱਗਦੇ ਆ, ਸੋਹਣੇ ਲੱਗਦੇ, ਬਾਲਕੋਨੀ ਵਾਲੇ ਆ ਗਏ ਜੀ।
ਹਾਂਜੀ ਹਾਂ, ਹਾਂਜੀ ਹਾਂ।
ਤੇ ਇਹਦੇ ਨੀਚੇ ਜਿਹੜਾ ਇਹ ਆਪਾਂ ਨੂੰ ਡਿਜ਼ਾਈਨ ਦਿਖ ਰਿਹਾ ਜੀ, ਇਹ ਸਟੋਨ ਟਾਈਪ, ਇਹ ਕੀ ਚੀਜ਼ ਲੱਗੀ ਹੋਈ ਹੈ ਜੀ?
ਇਹ ਲਾਈਕ ਜਿਵੇਂ ਚਾਈਨਾ ਸਟੋਨ ਕਹਿ ਦਿੰਦੇ ਆਪਾਂ, ਇਹ ਹੈਗੀ ਟਾਇਲ ਹੈ, ਹੈਗਾ ਟੱਚ ਚਾਈਨਾ ਸਟੋਨ ਵਾਲਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਵੀ ਆਪਾਂ ਤਾਂ ਹੀ ਇਹ ਮੂਹਰੇ ਸਾਰਾ ਕੰਮ ਤਾਂ ਕਰਾਇਆ, ਇਹ ਰੰਗ ਪੇਂਟ ਦਾ ਝੰਜਟ ਆਹ ਪੁੱਟੀ ਪੱਟੀ ਵਾਲਾ ਲਾਈਫ, ਉਹਨੂੰ ਮੁੜ ਕੇ ਰੰਗ ਪੇਂਟ ਦੀ ਲੋੜ ਹੀ ਨਹੀਂ।
ਜੀ ਜੀ। ਲਾਈਫ ਵੱਧ ਜਾਂਦੀ ਹੈ ਕੋਠੀ ਦੀ। ਮਹਿੰਗਾ ਕਿੰਨਾ ਕੁ ਪੈ ਗਿਆ, ਕੁਛ ਯਾਦ ਆ ਤੁਹਾਡੇ ਵੀ ਇੰਨੇ ਕੁ ਰੁਪਏ ਫੁੱਟ ਦੇ ਹਿਸਾਬ ਨਾਲ ਆਇਆ ਸੀਗਾ ਜੀ?
ਇਹ ਸਿਰਫ ਜਿਵੇਂ ਟਾਇਲ ਦਾ ਚੱਲਦਾ ਆਪਣਾ ਵੀ ਇੰਨੇ ਬਾਈ ਇੰਨੇ ਦਾ, ਉਸ ਹਿਸਾਬ ਨਾਲ ਇਹ ਲਵਾਇਆ ਹੈ ਪੈਂਤੀ ਰੁਪਏ ਸਕੁਅਰ ਫੁੱਟ ਲਵਾਇਆ।
ਜੀ। ਹਾਂਜੀ। ਠੀਕ ਹੈ। ਇਹਨੂੰ ਵੀਰੇ ਕਹਿ ਕੀ ਦਿੰਦੇ ਨੇ ਆਮ ਸ਼ਬਦਾਂ ਦੇ ਵਿੱਚ?
ਇਹਨੂੰ ਸਿੰਪਲ ਐਲੀਵੇਸ਼ਨ ਵਾਲੀ ਟਾਇਲ, ਐਲੀਵੇਸ਼ਨ ਵਾਲੀ ਟਾਇਲ।
ਅੱਛਾ, ਐਲੀਵੇਸ਼ਨ ਵਾਲੀ ਟਾਇਲ। ਠੀਕ ਹੈ ਵੀਰ ਜੀ। ਬਾਕੀ ਇਹਦਾ ਕੋਈ ਵੀਰੇ ਰੰਗ ਵਗੈਰਾ ਫੇਡ ਤਾਂ ਨਹੀਂ ਹੋਇਆ ਜੀ?
ਨਾ ਨਾ ਨਾ, ਜਿਹੋ ਜਿਹੀ ਲਾਈ ਸੀ ਬਿਲਕੁਲ ਸਿੱਧੀ ਪੈਂਦੀ ਹੈ, ਸਾਰਾ ਦਿਨ ਇੱਥੇ ਰਹਿੰਦੀ ਹੈ।
ਅੱਛਾ ਜੀ। ਜਿਵੇਂ ਧੁੱਪਾਂ ਬਿਲਕੁਲ ਸਿੱਧੀ ਧੁੱਪ ਆਉਂਦੀ ਆਪਣੀ ਕੋਠੇ।
ਇਹ ਤਾਂ ਹੁਣ ਚਲੋ ਠੰਡ ਹੈ, ਗਰਮੀਆਂ 'ਚ ਇੱਥੋਂ ਸਾਰਾ ਦਿਨ ਸੂਰਜ ਇੱਥੇ ਹੀ ਰਹਿੰਦਾ, ਜਿਹੋ ਜਿਹਾ ਲਾਇਆ ਸੀ ਉਹੋ ਜਿਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਵੀਰ ਜੀ। ਤੇ ਬਾਕੀ ਵੀਰੇ ਡਿਜ਼ਾਈਨਿੰਗ ਦੇ ਲਈ ਇੱਥੇ ਲੈਂਪ ਦੇ ਤੇ ਵੀ ਬੜੇ ਸੋਹਣੇ ਲੱਗਦੇ।
ਇਹ ਲੈਂਪ ਦਿੱਤੇ ਹਾਂਜੀ, ਇਹ ਵੀ ਅਸੀਂ ਨਾਈਟ ਲੁੱਕ ਬਹੁਤ ਵਧੀਆ।
ਅੱਛਾ ਅੱਛਾ ਜੀ। ਤੇ ਨਾਈਟ ਲੁੱਕ ਵੀ ਬਹੁਤ ਸੋਹਣੀ ਆਉਂਦੀ ਹੋਣੀ ਵੀਰੇ।
ਇਹ ਤਾਂ ਹੁਣ ਆਪਾਂ ਦੁਪਹਿਰ ਹੈ, ਜੇ ਕਿਤੇ ਰਾਤ ਨੂੰ ਖੜਦੇ, ਰਾਤ ਨੂੰ ਆਪਣੇ ਆਪ ਹੀ ਪਤਾ ਲੱਗਦਾ।
ਜੀ ਜੀ। ਜੀ ਵੀਰੇ। ਤੇ ਆਓ ਦੋਸਤੋ ਹੁਣ ਆਪਾਂ ਤੁਹਾਨੂੰ ਦਿਖਾਉਣਾ ਬਾਈ ਹੁਣਾਂ ਦੀ ਅੰਦਰੋਂ ਕੋਠੀ। ਤੇ ਮੇਰਾ ਵੀਰ ਛੇਤੀ ਛੇਤੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ ਤੇ ਪਿਆਰਾ ਜਿਹਾ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬੜੀ ਮਿਹਨਤ ਦੇ ਨਾਲ ਬਾਈ ਹੁਣਾਂ ਤੋਂ ਟਾਈਮ ਲੈ ਕੇ ਫੇਰ ਆਪਾਂ ਵੀਡੀਓ ਕਰ ਰਹੇ ਹਾਂਗੇ। ਤੇ ਆਓ ਜੀ। ਤੇ ਹਾਂਜੀ ਰਜਿੰਦਰ ਵੀਰ ਜੀ, ਪਹਿਲਾਂ ਆਪਣੇ ਦਰਸ਼ਕ ਵੀਰਾਂ ਨੂੰ ਮੇਨ ਗੇਟ ਤੇ ਦੱਸ ਦਈਏ ਇਹਦੀ ਚੌੜਾਈ ਕਿੰਨੇ ਫੁੱਟ ਰੱਖੀ ਹੋਈ ਜੀ?
ਆਜੋ ਭਾਈ। ਇਹ ਗੇਟ ਵੀਰ ਜੀ ਪੰਜ ਬਾਏ ਤੇਰਾਂ, ਤੇਰਾਂ ਲੰਬਾਈ ਹੈ ਤੇ ਪੰਜ ਫੁੱਟ ਉਚਾਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਸਲਾਈਡਰ ਆਹ ਕੱਲਾ ਪੱਲਾ ਜਿਹੜਾ ਆਹ ਖੁੱਲਦਾ ਰੱਖਿਆ ਤੇ ਆਹ ਸਲਾਈਡਰ ਹੈ।
ਹਾਂਜੀ। ਜੀ। ਠੀਕ ਹੈ ਵੀਰੇ।
ਇਹ ਵੀ ਅਸੀਂ ਸੋਚ ਕੇ ਬਣਾਇਆ ਸੀਗਾ ਇਹ ਸੁਖਚੈਨ ਨਾਲ ਹੀ, ਵੀ ਜੇ ਹੁਣ ਆਪਾਂ ਦੂਜਾ ਦੋ ਪੱਲੇ ਵਾਲਾ ਲਾਉਂਦੇ ਆ, ਉਹ ਸਾਰਾ ਕਵਰ ਕਰਦਾ।
ਜੀ। ਜੀ। ਹਾਂਜੀ। ਹਾਂ ਹਾਂ ਹਾਂ।
ਇਹ ਹੁਣ ਇੰਨਾ ਖੁੱਲ ਗਿਆ, ਕੰਧ ਦੇ ਨਾਲ ਲੱਗ ਜਾਂਦਾ, ਆ ਮੂਵ ਕਰਨ ਚ ਈਜ਼ੀ ਹੈ।
ਮੂਵ ਕਰਨ ਚ ਈਜ਼ੀ ਹੈਗਾ। ਜੀ ਜੀ।
ਜੇ ਆਪਾਂ ਕੱਲ ਨੂੰ ਇਹਦੇ ਮੋਟਰ, ਉਹ ਕਹਿੰਦੇ ਨਾ ਰਿਮੋਟ ਵਾਲਾ ਬਣਾਉਣਾ, ਤਾਂ ਉਧਰਲੇ ਪਾਸੇ ਮੋਟਰ ਦਾ ਵੀ ਆਪਸ਼ਨ ਹੈ।
ਹਾਂਜੀ ਹਾਂਜੀ ਹਾਂਜੀ। ਜੀ।
ਬਟਨ ਦੱਬੋ, ਮੋਟਰ ਚੱਲ ਪਊ, ਆਪਣੇ ਆਪ ਖੁੱਲੂ, ਆਪਣੇ ਆਪ ਬੰਦ ਹੋਊ।
ਜੀ। ਤੇ ਰਜਿੰਦਰ ਵੀਰ ਜੀ, ਜਿਹੜਾ ਹੁਣ ਆਪਾਂ ਇਸ ਟਾਈਮ ਆ ਕੇ ਪੋਰਚ ਦੇ ਵਿੱਚ ਖੜੇ ਹਾਂ ਜੀ, ਇਹ ਜਗ੍ਹਾ ਆਪਾਂ ਕਰ ਰਹੀਏ ਇਸ ਵਾਲ ਤੋਂ ਲੈ ਕੇ ਇੱਥੇ ਤੱਕ ਤਕਰੀਬਨ ਕਿੰਨੇ ਕੁ ਫੁੱਟ ਦੀ ਇਹ ਜਗ੍ਹਾ?
ਹਾਂਜੀ ਹਾਂ। ਇਹ ਤੀਹ ਫੁੱਟ ਹੈ, ਤੀਹ ਫੁੱਟ।
ਤੀਹ ਫੁੱਟ ਛੱਡੀ ਹੋਈ। ਠੀਕ ਹੈ ਜੀ।
ਹੂੰ।
ਗੱਡੀ ਦੀ ਐਂਟਰੀ ਹੋ ਸਕਦੀ ਹੈ ਜੀ?
ਗੱਡੀ ਦੀ ਹੁੰਦੀ ਹੈ, ਪਰ ਇੱਥੇ ਅਸੀਂ ਤਾਂ ਨਹੀਂ ਲਾਉਂਦੇ, ਜਿੰਨਾ ਤੁਸੀਂ ਕਲੋਨੀ 'ਚ ਦੇਖੋਗੇ ਸਾਰੇ ਬਾਹਰ ਹੀ ਖੜਾਉਂਦੇ ਨੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਆਰਾਮ ਨਾਲ ਦੇਖ ਲਓ, ਤੇ ਲੱਗੀ ਹੋਈ ਉਧਰ ਮਸ਼ੀਨ, ਕੱਪੜੇ ਧੋਣ ਵਾਲਾ ਬਣਾ ਰੱਖਿਆ।
ਜੀ ਜੀ ਜੀ। ਅੱਛਾ, ਇੱਧਰ ਬਾਹਰੇ ਕਰਤਾ ਜੀ ਵਾਸ਼ਿੰਗ ਏਰੀਆ।
ਹਾਂ, ਇੱਧਰ ਹੁਣ ਧੁੱਪ ਆਉਂਦੀ ਹੈ, ਉਹਦੇ ਕਰਕੇ ਇੱਥੇ ਧੋਤਾ ਧੋਤੇ ਜਾਂਦੇ ਨੇ ਕੱਪੜੇ।
ਕੀ ਬਾਤ ਹੈ ਜੀ। ਹਾਂਜੀ ਹਾਂਜੀ। ਜੀ ਵੀਰ ਜੀ।
ਤੇ
ਤੇ ਬਾਕੀ ਵੀਰ ਜੀ, ਜਿਵੇਂ ਅੱਜ ਕੱਲ੍ਹ ਨਾ ਆਪਾਂ ਹੁਣ ਮੇਨ ਐਂਟਰੀ ਤੇ ਆ ਗਏ, ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਘਰਾਂ ਦੇ ਵਿੱਚ ਆਉਂਦੀ ਆ ਸਿਉਂਖ ਦੀ, ਚੁਗਾਠਾਂ ਤੋਂ ਸਟਾਰਟ ਹੁੰਦੀ ਆ।
ਸਿਉਂਖ ਦੀ। ਹਾਂਜੀ ਹਾਂ,
ਦੇਖੋ ਜੀ, ਜਿਹੜੇ ਬੰਦੇ ਨੇ ਤਾਂ ਉਹ ਜਸਤੀ ਕੰਮ ਕਰਾਉਣਾ ਗਾ, ਉਹਦੀ ਤਾਂ ਗੱਲ ਕੁਛ ਹੋਰ ਆ, ਤੇ ਜਿਹੜੇ ਬੰਦੇ ਨੇ ਵਧੀਆ ਸ਼ੌਂਕ ਨਾਲ ਕੰਮ ਕਰਾਉਣਾ ਗਾ, ਵਨ ਟਾਈਮ ਵਾਲਾ ਗਾ, ਵੀ ਜੇ ਅਗਲਾ ਲੱਕੜ ਲਾਉਂਦਾ ਤਾਂ ਲੱਕੜ ਲਾਉਣ ਤੋਂ ਅਗਲਾ ਡਰਦਾ, ਕਿਉਂਕਿ ਇੱਥੇ ਸਿਉਂਖ ਬਹੁਤ ਆ।
ਹਾਂਜੀ ਹਾਂ। ਹੂੰ।
ਤੇ ਤੁਸੀਂ ਫਿਰ ਉਹ ਉਹਦੇ ਬਚਾਅ ਦੇ ਲਈ ਮਾੜਾ ਦਰਸ਼ਕ ਵੀਰ ਨੂੰ ਦੱਸੋ ਵੀ ਕੀ ਕੀਤਾ ਜੀ।
ਸਿਉਂਖ ਬਹੁਤ ਹੈ। ਉਹਦੇ ਬਚਾਅ ਲਈ ਜਦੋਂ ਅਸੀਂ ਇੱਥੇ ਸਟਾਰਟ ਕੀਤਾ, ਕਹਿੰਦੇ ਜੀ ਸਿਉਂਖ ਦੀ ਪ੍ਰੋਬਲਮ ਹੈ। ਫਿਰ ਮੈਂ ਜਿੰਨੀ ਵੀ ਕੋਸ਼ਿਸ਼ ਹੋਈ, ਮੈਂ ਉਹੀ ਕੰਮ ਕੀਤਾ ਵੀ ਆਪਾਂ ਇੱਥੇ ਲੱਕੜ ਦਾ ਘੱਟੋ ਘੱਟ ਯੂਜ਼ ਕਰੀਏ।
ਹਾਂਜੀ ਹਾਂਜੀ। ਹਾਂਜੀ
ਮੈਂ ਸੁਖਚੈਨ ਨਾਲ ਸਲਾਹ ਕੀਤੀ ਹੈ, ਕਹਿੰਦਾ ਆਪਣੇ ਕੋਲ ਬੰਦਾ ਹੈਗਾ, ਉਹਨੂੰ ਬੁਲਾਉਂਦੇ।
ਜੀ।
ਫਿਰ ਇਹਨੇ ਤੁਹਾਡਾ ਨੰਬਰ ਦਿੱਤਾ ਤੇ ਤੁਸੀਂ ਫਿਰ ਸੈਂਪਲ ਲੈ ਕੇ, ਮੇਰੇ ਖਿਆਲ ਨਾਲ ਆਪਾਂ ਉੱਧਰ ਪਹਿਲੇ ਦਿਨ ਮਿਲੇ ਸੀਗੇ, ਹੈਨਾ?
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਜੀ।
ਤੇ ਉਹ ਤੁਹਾਡੇ ਦੱਸਣ ਮੁਤਾਬਕ ਇਹ ਆਹ ਚੁਗਾਠ ਹੈ।
ਹਾਂਜੀ ਹਾਂਜੀ।
ਚਲੋ ਆਜੋ ਬਾਈ, ਤੁਹਾਨੂੰ ਚੁਗਾਠਾਂ ਦਿਖਾਈਏ।
ਜੀ ਵੀਰ ਜੀ।
ਆਹ ਦੇਖੋ, ਆਹ ਡਬਲ ਪਤੰਗ ਆ, ਚੁਗਾਠ ਹੈ।
ਜੀ ਵੀਰ ਜੀ।
ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ। ਅੱਗ ਲੱਗ ਜੇ, ਸਿਉਂਖ ਲੱਗ ਜੇ, ਇਹ ਜੇ ਲੱਗਦੀ ਹੈ ਤਾਂ ਕੰਪਨੀ ਦਾ ਕਿਹਾ ਹੋਇਆ ਵੀ ਜੇ ਚੌਵੀ ਸਾਲ 'ਚ ਵੀ ਇਹ ਖਰਾਬ ਹੋ ਗਈ ਤਾਂ ਪੱਚੀਵੇਂ ਸਾਲ ਤੁਹਾਡੀ ਫ੍ਰੀ ਆਫ ਕਾਸਟ ਬਦਲ ਕੇ ਜਾਵਾਂਗੇ।
ਜੀ ਜੀ। ਜੀ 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 ਜੀ।
ਠੀਕ ਹੈ। ਤੇ ਹੁਣ ਪੇਂਟ ਹੋ ਗਿਆ।
ਜੀ ਜੀ।
ਇਹ ਐਂ ਹੁੰਦੀ ਹੈ, ਬਸ ਕੱਟ ਕੇ ਮਿਸਤਰੀ ਤੋਂ ਲਵਾਉਣੀ ਹੁੰਦੀ ਆ। ਇਹਦੇ ਬਣੇ ਹੁੰਦੇ ਨੇ, ਪਤਾਮ ਬਣੇ ਹੁੰਦੇ ਨੇ।
ਵਧਾਵਾਂਗੇ ਜੀ। ਵੀਰ ਜੀ, ਜਿਵੇਂ ਹੁਣ ਬਹੁਤ ਤੁਸੀਂ ਲੱਕੜ ਵਾਲੇ ਬੰਦੇ ਨਾਲ ਵੀ ਸਲਾਹ ਕੀਤੀ ਸੀਗੀ, ਉਹ ਇਸ ਚੀਜ਼ ਨੂੰ ਕਹਿੰਦੇ ਸੀ ਕਿ ਵੀ ਸਕਰੂ ਫੇਲ ਹੋ ਜਾਂਦਾ ਗਾ, ਹਨਾ ਜੀ?
ਹਾਂਜੀ ਹਾਂ। ਸਕਰੂ ਫੇਲ ਹੋ ਜਾਂਦਾ ਹੈ।
ਕੋਈ ਤੁਹਾਨੂੰ ਸਮੱਸਿਆ ਹੀ ਇਦਾਂ ਦੀ ਜੀ?
ਨਾ ਨਾ, ਕੋਈ ਸਮੱਸਿਆ ਨਹੀਂ। ਜਦੋਂ ਉਹਨੇ ਲਾਏ, ਉਹ ਤਿੰਨ ਤਿੰਨ ਸਕਰੂ ਦੇ ਗਏ ਇਹਦੇ 'ਚ, ਇੱਕ ਛੱਡ ਗਿਆ।
ਠੀਕ ਹੈ ਜੀ। ਜੀ ਜੀ।
ਵੀ ਜੇ ਕੱਲ ਨੂੰ ਇਨ ਫਿਊਚਰ ਦਾ ਆਉਂਦੀ ਨਹੀਂ ਹੈਗੀ ਪ੍ਰੋਬਲਮ, ਜੇ ਆਉਂਦੀ ਹੈ ਤਾਂ ਇਹਦੇ 'ਚ ਹੋ ਜੂ, ਅੱਬਲਾ ਤਾਂ ਆਈ ਨਹੀਂ ਹੁਣ ਤੱਕ।
ਜੀ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ, ਤਕਰੀਬਨ ਦੋ ਸਾਲ ਹੋ ਗਏ।
ਜੀ ਜੀ ਜੀ।
ਵੀ ਆਉਂਦੀ ਨਹੀਂ, ਆਊ ਤਾਂ ਤਾਂ ਜੇ ਆਪਾਂ ਹੁਣ ਕਿਹੜੇ ਦੇ ਨਾਲ ਝੂਟਣਾ।
ਸਹੀ ਗੱਲ ਹੈ ਜੀ। ਜੀ ਜੀ।
ਠੀਕ।
ਰਜਿੰਦਰ ਵੀਰ ਜੀ, ਜਿਹੜਾ ਹੈ ਹੁਣ ਲੱਕੜ ਦਾ ਤੁਸੀਂ ਪੱਲਾ ਲਵਾਇਆ ਜੀ, ਇਹ ਵੀਰ ਜੀ ਕਿਹੜੀ ਲੱਕੜ ਵਰਤੀ ਹੈ ਜੀ ਤੁਸੀਂ?
ਹੂੰ। ਇਹ ਜੀ ਇੱਕ ਸੁਡਾਨ ਸਾਗਵਾਨ ਆਉਂਦੀ ਹੈ।
ਅੱਛਾ ਜੀ।
ਹਾਂ, ਇਹਦਾ ਰੇਸ਼ਾ ਵਧੀਆ ਹੁੰਦਾ।
ਜੀ ਵੀਰ ਜੀ।
ਆਹ ਦੇਖੋ, ਤੇ ਇਹ ਇਸੇ ਰੇਸ਼ੇ ਕਰਕੇ ਲਾਈ ਹੈ, ਤਾਂ ਕਰਕੇ ਇਹਤੇ ਪੇਂਟ ਨਹੀਂ ਕੀਤਾ ਹਜੇ, ਪਾਲਿਸ਼ ਕਰਾਉਣੀ ਹੈ।
ਜੀ ਜੀ। ਜੀ ਜੀ ਜੀ।
ਇਹ ਤੇ ਇਕੱਲਾ ਸੀਲਰ ਹੋਇਆ ਹੋਇਆ।
ਠੀਕ ਹੈ ਵੀਰ ਜੀ।
ਹਾਂ,
ਸੈਟੀਸਫਾਈ ਹਾਂ ਜੀ ਕੰਮ ਤੋਂ?
ਆਹ ਪੂਰਾ ਤੁਸੀਂ ਆਪ ਦੇਖੋ, ਕੰਮ ਦੀ ਪੂਰੀ ਹੈ।
ਜੀ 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 ਜੀ। ਜੀ ਜੀ। ਕੰਮ ਦੀ ਪੂਰੀ ਸਫਾਈ ਹੈ ਦੋਸਤੋ ਤੁਸੀਂ।
ਆਹ ਜਿਹੜਾ ਰੇਸ਼ਾ ਇਹਦਾ, ਇੱਕ ਆਪਣੀ ਜਿਹੜੀ ਆਮ ਸਾਗਵਾਨ ਆਉਂਦੀ ਹੈ ਨਾ, ਉਹ 'ਚ ਰੇਸ਼ਾ ਘੱਟ ਹੁੰਦਾ।
ਜੀ ਜੀ। ਜੀ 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 ਜੀ। ਘੱਟ ਹੁੰਦਾ।
ਹਾਂ, ਇਹ ਹੁਣ ਸੀਲਰ ਕਰਾਤਾ ਇਹਦੇ ਤੇ ਵੀ ਪਾਣੀ ਪੂਣੀ ਨਾ ਉਹ ਵੱਜੇ।
ਜੀ ਜੀ ਜੀ।
ਉਹ ਜਿਵੇਂ ਆਪਾਂ ਲੈਮੀਨੇਸ਼ਨ ਕਰਾ ਦਿੰਦੇ ਹਾਂ, ਲੈਮੀਨੇਸ਼ਨ ਹੋਏ ਹੋਏ ਨੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਕੱਲ ਨੂੰ ਜੋ ਪਾਲਿਸ਼ ਕਰਾਵਾਂਗੇ ਤਾਂ ਇਹ ਰੇਸ਼ਾ ਹੋਰ ਉੱਠੂਗਾ।
ਜੀ ਜੀ ਵੀਰ ਜੀ। ਤੇ ਵੀਰ ਜੀ, ਆਪਾਂ ਹੁਣ ਦਰਸ਼ਕ ਵੀਰਾਂ ਨੂੰ ਥੋੜਾ ਜਿਹਾ ਸਸਪੈਂਸ ਕਲੀਅਰ ਕਰ ਦਈਏ ਵੀ ਆਪਣੀ ਕੋਠੀ ਨੂੰ ਵਿਦਆਊਟ ਪਲਾਟ ਤੋਂ ਕਿੰਨਾ ਰੁਪਈਆ ਲੱਗ ਚੁੱਕਿਆ ਜੀ?
ਹਾਂ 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 ਹਾਂ। ਹੂੰ। ਇਹਦੇ ਐ ਮੰਨ ਕੇ ਚੱਲੋ ਪੰਤਾਲੀ ਕੁ ਲੱਖ ਰੁਪਏ ਮੰਨ ਕੇ ਚਲੋ, ਪੰਤਾਲੀ ਕੁ ਲੱਖ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਸੋ ਆਓ ਦੋਸਤੋ, ਆਪਾਂ ਅੰਦਰੋਂ ਸਾਰੀ ਕੋਠੀ ਦਿਖਾਉਣੇ ਆ ਹੈਗਾ ਵੀ ਜਿਵੇਂ ਮੈਂ ਦੇਖ ਰਿਹਾ ਇੱਥੇ ਵਧੀਆ ਖੁੱਲਾ ਥਾਂ ਵੀ ਹੈਗਾ ਸਾਹਮਣੇ, ਜਿਵੇਂ ਆਪਾਂ ਕਿਚਨ ਦੇਖ ਰਹੇ ਹਾਂ ਵੀਰੇ, ਉਧਰ ਵੀ ਤੁਸੀਂ ਵਧੀਆ ਸਪੇਸ ਛੱਡੀ ਹੋਈ ਆ।
ਹਾਂਜੀ ਹਾਂ ਹਾਂਜੀ ਹਾਂ।
ਤੇ ਥੱਲੇ ਵੀਰੇ ਕੀ ਕੁਛ ਵੱਖਰਾ ਤੇ ਕੀ ਕੁਛ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਥੱਲੇ ਇਹ ਸੀ, ਅਸੀਂ ਜਿਹੜਾ ਇੱਧਰ ਦੇਖਿਆ ਪਹਿਲਾਂ, ਜਿਹੜਾ ਆਰਕੀਟੈਕਟ ਦਾ ਤੁਹਾਨੂੰ ਦੱਸਿਆ ਵੀ ਅਸੀਂ ਉਹ ਕੀਤਾ ਸੀਗਾ, ਇਹ ਅਸੀਂ ਪੰਜਾਹ ਪਰਸੈਂਟ ਜਿਹੜਾ ਚੇਂਜ ਕੀਤਾ, ਇਹ ਅਸੀਂ ਮੈਂ ਤੇ ਸੁਖਚੈਨ ਨੇ ਰਲ ਕੇ ਕੀਤਾ, ਠੀਕ ਹੈ ਨਾ।
ਹਾਂਜੀ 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 ਜੀ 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 ਜੀ
ਉਹਨੇ ਇੱਥੇ ਕੰਧ ਦਿੱਤੀ ਹੋਈ ਸੀ, ਪੌੜੀਆਂ ਦੀ ਸ਼ੇਪ ਹੋਰ ਸੀ ਨਾਲ, ਜਿਵੇਂ ਹੋਟਲ ਵਾਈਜ਼ ਹੁੰਦੀ ਹੈ। ਫਿਰ ਅਸੀਂ ਖੜ ਕੇ ਸਲਾਹ ਕੀਤੀ ਵੀ ਕਿਚਨ ਨੂੰ ਓਪਨ ਹੀ ਰੱਖ ਦਈਏ ਤੇ ਸਪੇਸ ਪੂਰੀ ਉਧਰ ਲੌਬੀ ਛੱਡਤੀ, ਕਿਉਂ ਘਰਾਂ 'ਚ ਜਨਾਨੀਆਂ ਨੇ ਕੰਮ ਕਰਨਾ ਹੁੰਦਾ, ਨਾਲੇ ਇੱਥੇ ਅਗਲਾ ਕੰਮ ਕਰੀ ਜਾਂਦਾ, ਵਿੰਡੋ ਰੱਖਤੀ ਤੇ ਇੱਥੇ ਨਾਲੇ ਟੀਵੀ ਦੇਖੀ ਜਾਂਦਾ ਅਗਲਾ, ਨਾਲੇ ਬਾਹਰ ਨਿਗਾਹ ਰਹਿੰਦੀ ਹੈ।
ਹਾਂਜੀ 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 ਠੀਕ ਹੈ ਜੀ, ਠੀਕ ਹੈ ਜੀ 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 ਪੂਰੀ ਨਿਗਾਹ ਗਿਆ, ਵਿੰਡੋ ਰੱਖਤੀ ਜੀ। ਹਾਂਜੀ ਹਾਂਜੀ ਸਹੀ ਹੈ ਜੀ, ਸਹੀ ਹੈ।
ਤੇ ਇੱਥੇ ਕੰਧ ਹੋ ਜਾਂਦੀ, ਉਹ ਉੱਪਰਲਾ ਸਾਰਾ ਵਿਊ ਆਹ ਦਿਖਾਓ।
ਫਿਰ ਬਾਹਲੀ ਘੁੱਟਣ ਵਾਲਾ ਕੰਮ ਹੋ ਜਾਣਾ ਸੀਗਾ।
ਹਾਂ, ਜਿਵੇਂ ਆਹ ਉੱਪਰਲਾ ਵਿਊ ਜਿਵੇਂ ਉਹਨੇ ਦਿੱਤਾ ਹੋਇਆ ਸੀਗਾ, ਉਹ ਗੇਟ ਆਹ ਦੇਖੋ, ਠੀਕ ਹੈ ਨਾ, ਇੱਥੇ ਝੂਮਰ ਝਾਮਰ ਲੱਗ ਜੂ, ਉੱਪਰਲਾ ਵਿਊ ਖਤਮ ਹੁੰਦਾ ਸੀਗਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਤੇ ਉਹਨੇ ਦਿੱਤੀ ਹੋਈ ਸੀਗੀ ਆਰਕੀਟੈਕਟ ਨੇ ਇੱਥੇ ਕੰਧ, ਇੱਥੋਂ ਨਾਲ ਦੀ ਉਹਨੇ ਪੌੜੀ ਚਾੜੀ ਹੋਈ ਸੀ ਉੱਪਰ, ਜਿਵੇਂ ਹੋਟਲਾਂ 'ਚ ਨਹੀਂ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਆਹ ਗੇਟ ਆ ਜਿਹੜਾ,
ਹਾਂਜੀ
ਆਹ ਗੇਟ ਉਹਨੇ ਇੱਥੇ ਦਿੱਤਾ ਹੋਇਆ ਸੀ।
ਠੀਕ ਹੈ ਜੀ। ਵੀਰ ਜੀ, ਇਹ ਆਪਣਾ ਜਿਹੜਾ ਲੌਬੀ ਦਾ ਏਰੀਆ ਕਿੰਨੇ ਬਾਈ ਕਿੰਨੇ ਦਾ ਰਹਿ ਜਾਂਦਾ ਜੀ ਇਹ?
ਤੇ ਲੌਬੀ ਦਾ ਇਹ ਮੰਨ ਕੇ ਚੱਲੋ ਇੱਥੋਂ ਲੈ ਕੇ ਜਾਂ ਜਿੱਥੇ ਫਰਿੱਜ ਪਿਆ ਵੀਹ ਬਾਈ ਫੁੱਟ ਤਾਂ ਇਹ ਹੋਣਾ, ਤੇ ਉੱਥੋਂ ਲੈ ਕੇ ਇੱਥੇ ਤੱਕ ਉੱਪਰਲੀ ਤੀਹ ਫੁੱਟ ਹੈਗਾ ਹੀ ਆਪਣਾ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਆ। ਓਮਕਾਰ ਘੁਮਾ ਦੇ ਯਾਰ, ਕੈਮਰਾ ਦਿਖਾ ਦੇ। ਤੇ ਇੱਧਰ ਵੀਰੇ ਬਹੁਤ ਵਧੀਆ ਤੁਸੀਂ ਮੈਨੇਜ ਕਰ ਲਿਆ, ਐਲ ਈ ਡੀ ਵੀ ਆ ਗਿਆ, ਬੰਦਾ ਨਾਲ ਹੁੰਦੇ ਐਂਟਰਟੇਨਮੈਂਟ ਵੀ ਹੋ ਜਾਂਦਾ, ਕੰਮ ਵੀ ਹੋ ਜਾਂਦੇ ਆ ਜੀ।
ਹਾਂ, ਜੋ ਮਰਜ਼ੀ ਕਰੇ।
ਤੇ ਇੱਧਰ ਵੀਰੇ ਕਿਹੜੀ ਜਗ੍ਹਾ?
ਤੇ ਇੱਧਰ ਡਰਾਇੰਗ ਰੂਮ ਹੈ,
ਅੱਛਾ ਜੀ, ਇਹ ਵੀਰੇ ਡਰਾਇੰਗ ਰੂਮ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਡਰਾਇੰਗ ਰੂਮ ਹੈਗਾ ਮੈਨੂੰ ਲੱਗਦਾ ਬਾਰਾਂ ਬਾਈ ਚੌਦਾਂ ਦਾ ਮੇਰੇ ਹਿਸਾਬ ਨਾਲ, ਕਿਉਂਕਿ ਉਹਨੇ ਇੱਥੇ ਇਕੱਲੀ ਵਿੰਡੋ ਦਿੱਤੀ ਹੋਈ ਸੀ ਆਰਕੀਟੈਕਟ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਅਸੀਂ ਸਲਾਹ ਕੀਤੀ ਵੀ ਜੇ ਕੋਈ ਬੰਦਾ ਬਾਹਰੋਂ ਬਾਹਰ ਆਉਂਦਾ, ਬਾਹਰੋਂ ਬਾਹਰ ਆ ਕੇ ਇੱਥੇ ਹਜੇ ਸਾਡਾ ਅਨਕੰਪਲੀਟ ਹੀ ਆ, ਸਮਾਨ ਲਿਆ ਕੇ ਧਰਨਾ, ਆਹ ਕਵਰ ਹੋਊ, ਸ਼ੀਸ਼ਾ ਲੱਗੂਗਾ, ਬਲਰ ਪਰਦਾ ਹੋ ਜੂ, ਵੀ ਬਾਹਰੋਂ ਬਾਹਰ ਬੰਦਾ ਆਵੇ ਇੱਥੇ, ਜੇ ਕੋਈ ਥਰਡ ਪਰਸਨ ਆਉਂਦਾ ਇੱਥੋਂ ਹੀ ਰਹਿ ਕੇ ਬਾਹਰੋਂ ਬਾਹਰ ਨਿਕਲ ਜੇ,
ਹਾਂਜੀ ਹਾਂਜੀ ਜੀ ਹਾਂਜੀ ਜੀ ਜੀ ਪੜਦਾ ਹੋ ਜਾਊਗਾ। ਠੀਕ ਹੈ ਜੀ, ਠੀਕ ਹੈ ਜੀ, ਵੀ ਬਾਕੀ ਦੀ ਫੈਮਿਲੀ ਡਿਸਟਰਬ ਨਾ ਹੋਵੇ ਜੀ।
ਬਾਕੀ ਦੀ ਫੈਮਿਲੀ ਡਿਸਟਰਬ ਨਾ ਹੋਵੇ। ਇਸੇ ਕਰਕੇ ਅਸੀਂ ਫਿਰ ਸਲਾਹ ਕਰਕੇ ਇੱਥੇ ਗੇਟ ਦਿੱਤਾ, ਉਹਨੇ ਇਕੱਲੀ ਉਹ ਦਿੱਤੀ ਸੀ
ਠੀਕ ਹੈ ਵੀਰ ਜੀ। ਜੀ ਜੀ ਬਹੁਤ ਸੋਹਣੇ ਤਰੀਕੇ ਨਾਲ ਵੀਰੇ ਤੁਸੀਂ ਮੈਨੇਜ ਕੀਤਾ ਹੈਗਾ। ਤੇ ਛੱਤਾਂ ਦੇ ਉੱਤੇ ਵੀਰੇ ਫਿਰ ਡਾਊਨ ਸੀਲਿੰਗ ਦਿੱਤੀ ਹੈ ਲੌਬੀ ਦੇ ਵਿੱਚ ਸਾਰੀ ਦੀ।
ਡਾਊਨ ਸੀਲਿੰਗ। ਹਾਂ, ਇੱਕ ਅਸੀਂ ਹੋਰ ਕੀਤਾ, ਲੈਂਟਰ ਅਸੀਂ ਦਸ ਫੁੱਟ ਤੇ ਪਾਇਆ ਨੀਵਾਂ, ਆਮ ਮੈਨੂੰ ਲੱਗਦਾ ਗਿਆਰਾਂ ਸਾਢੇ ਗਿਆਰਾਂ ਤੇ ਪੈਂਦਾ, ਗਿਆਰਾਂ ਫੁੱਟ ਦਸ ਤੇ ਲੈਂਟਰ ਪਾ ਕੇ ਉੱਪਰੋਂ ਫੁੱਟ ਡੇਢ ਫੁੱਟ ਦੀ ਸੀਲਿੰਗ ਹੋ ਗਈ, ਪਿੱਛੇ ਰਹਿ ਗਿਆ ਸਾਢੇ ਨੌ।
ਅੱਛਾ ਜੀ, ਠੀਕ ਹੈ ਜੀ ਜੀ ਠੀਕ ਹੈ ਜੀ।
ਉਹ ਸਾਢੇ ਨੌ ਨੌ ਰਹਿਣ ਨਾਲ ਜੇ ਹੁਣ ਕੱਲ੍ਹ ਨੂੰ ਸਫਾਈ ਕਰਨੀ ਹੈ, ਜਿਵੇਂ ਕੁਰਸੀ ਪਈ ਹੈ, ਕੁਰਸੀ ਧਰ ਕੇ ਝਾੜੂ ਨਾਲ ਜਿਵੇਂ ਮਰਜ਼ੀ ਕਰੋ ਜੀ, ਉਹ ਘੂੜੀਆਂ ਘਾੜੀਆਂ ਦੀ ਲੋੜ।
ਹਾਂਜੀ ਅੱਛਾ ਜੀ, ਠੀਕ ਹੈ ਜੀ।
ਹਾਂ
ਇਹ ਮਤਲਬ ਬਹੁਤ ਸੋਹਣਾ ਮੈਨੂੰ ਕਨਸੈਪਟ ਲੱਗਿਆ ਬਾਈ, ਮੈਂ ਪਹਿਲੀ ਵਾਰ ਹਨਾ ਇਸ ਚੀਜ਼ ਦੀ ਆਪਣੀ ਗੱਲਬਾਤ ਹੋ ਰਹੀ।
ਹਾਂ, ਇਹ ਅਸੀਂ ਸਲਾਹ ਕਰਕੇ ਦਸ ਫੁੱਟ ਤੇ ਪਾਇਆ ਨੀਵਾਂ, ਕਿਉਂ ਹੁਣ ਪੱਖੇ ਦਾ ਕੰਮ ਕਰਦੇ ਨੇ, ਏਸੀ ਚੱਲਦੇ ਨੇ, ਨਾਲ ਜਾਲੇ ਜੂਲੇ ਜੇ ਜੇ ਆਪਾਂ ਕਰਨਾ, ਘੋੜੀਆਂ ਦੀ ਲੋੜ ਨਹੀਂ, ਆਪਦਾ ਖੜ ਕੇ ਝਾੜੂ ਨਾਲ ਜੇ, ਹਨਾ।
ਠੀਕ ਹੈ ਵੀਰ ਜੀ। ਹਾਂਜੀ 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 ਕਈ ਵਾਰ ਜਾਲੇ ਜੂਲੇ ਜਾਂ ਊਂ ਮਿੱਟੀ ਘੱਟਾ ਸਾਫ਼ ਕਰਨ ਨੂੰ, ਹਾਂਜੀ। ਹੂੰ ਹੂੰ ਟਾਇਲ ਵੀਰੇ ਫਿਰ ਕਿਹੜੀ ਵਰਤੀ ਹੈਗੀ, ਕਿੰਨੇ ਬਾਈ ਕਿੰਨੇ ਦੀ ਵਰਤੀ ਹੈ ਜੀ?
ਇਹ ਵੀਰੇ ਦੋ ਬਾਏ ਚਾਰ ਦੀ ਹੈ, ਦੋ ਬਾਏ ਚਾਰ ਦੀ।
ਠੀਕ ਹੈ ਜੀ।
ਇੱਕ ਤਾਂ ਇਟਾਲੀਅਨ ਟਾਇਲ ਕਹਿੰਦੇ ਨੇ ਇਹਨੂੰ। ਇਹ ਵਿੱਚ ਆਪਾਂ ਗਰੂਫ ਦਿੱਤਾ ਇਹਦੇ, ਕਿਉਂਕਿ ਜੇ ਨਾਲ ਉਹ ਕਰ ਦਿੰਦੇ ਰੇਸ਼ੇ ਨਾਲ ਰੇਸ਼ਾ ਮਿਲ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹ ਵਿੱਚ ਗਰੂਫ ਦਿੱਤਾ, ਮਾੜੀ ਮੋਟੀ ਟੇਢੀ ਵਿੰਗੀ ਹੁੰਦੀ ਹੈ, ਹਵਾ ਹਵਾ ਲੈਂਦੀ ਹੈ, ਆਪਣੇ ਫਰਸ਼ ਨੂੰ ਕੋਈ ਨੁਕਸਾਨ ਨਹੀਂ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ।
ਹਾਂ, ਇਹ 'ਚ ਅੱਧੇ ਐਮ ਐਮ ਦਾ ਗਰੂਫ ਦੇ ਕੇ ਪਟੀਨ ਜੀ ਭਰੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੂੰ
ਜੀ, ਤੇ ਇੱਧਰ ਆਪਣਾ ਵੀਰ ਜੀ, ਤੇ ਆਪਣੇ ਟੋਟਲ ਬੈੱਡਰੂਮ ਕਿੰਨੇ ਨੇ ਜੀ ਇਸ ਕੋਠੀ ਦੇ ਵਿੱਚ?
ਇੱਧਰ ਇਹ ਬੈੱਡਰੂਮ ਆ ਗਿਆ। ਬੈੱਡਰੂਮ ਆਪਣੇ ਉਹ ਟੋਟਲ ਹੈਗੇ ਤਿੰਨ।
ਠੀਕ ਹੈ ਜੀ। ਜੀ, ਆਓ ਦੋਸਤੋ ਤੁਹਾਨੂੰ ਦਿਖਾਉਣੇ ਆ ਬਾਈ ਹੁਣਾਂ ਦਾ ਬੈੱਡਰੂਮ, ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ।
ਹੂੰ ਬਾਕੀ ਮੈਂ ਤੁਹਾਨੂੰ ਉਹ ਦੱਸਦਾ।
ਤੁਹਾਡੇ ਲਈ ਤੁਹਾਨੂੰ ਪਤਾ ਹੀ ਹੈ ਆਪਾਂ ਹਨਾ ਬੜੀ ਦੂਰ ਦੂਰ ਜਾ ਜਾ ਕੇ ਘੈਂਟ ਘੈਂਟ ਕੋਠੀਆਂ ਲੈ ਕੇ ਆਉਣੇ ਆ। ਤੇ ਇਹ ਆ ਗਿਆ ਜੀ ਤੁਹਾਡਾ ਫਸਟ ਬੈੱਡਰੂਮ।
ਇਹ ਬੈੱਡਰੂਮ ਆ ਗਿਆ ਨੀਚੇ।
ਇਹ ਵੀਰ ਜੀ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਮੈਨੂੰ ਲੱਗਦਾ ਹੈਗਾ ਚੌਦਾਂ ਬਾਰਾਂ ਬਾਈ ਚੌਦਾਂ ਦਾ।
ਬਾਰਾਂ ਬਾਈ ਚੌਦਾਂ ਦਾ। ਠੀਕ ਹੈ ਜੀ। ਇੱਧਰ ਵੀਰ ਜੀ ਇੱਕ ਵਿੰਡੋ ਦਿੱਤੀ ਹੋਈ ਹੈ ਜੀ।
ਇੱਧਰ ਵਿੰਡੋ ਹੈ, ਉਹ ਵੀ ਪਿੱਛੇ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ।
ਇਹ ਪਿੱਛੇ ਅਸੀਂ ਸਪੇਸ ਛੱਡੀ ਹੈ, ਉਹਦਾ ਵੀ ਕਾਰਨ ਦੱਸਾਂਗੇ।
ਗੈਲਰੀ ਛੱਡਤੀ ਜੀ। ਜੀ ਵੀਰ ਜੀ।
ਆ ਇੱਧਰ ਨਾਲ ਆਪਣਾ ਡਰੈਸਿੰਗ ਆ ਗਿਆ।
ਡਰੈਸਿੰਗ ਆ ਗਿਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਨਾਲ ਵਾਸ਼ਰੂਮ ਆ ਗਿਆ ਜੀ।
ਆ ਇੱਧਰ ਵਾਸ਼ਰੂਮ ਆ ਗਿਆ।
ਠੀਕ ਹੈ ਵੀਰ ਜੀ। ਬਹੁਤ ਸੋਹਣਾ ਵੀਰੇ, ਵਾਸ਼ਰੂਮ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ ਤੁਹਾਡਾ ਹਨਾ, ਹਰ ਇੱਕ ਚੀਜ਼ ਪ੍ਰੋਪਰ ਵਧੀਆ, ਜਿੰਨਾ ਵੀ ਕੰਮ ਹੋਇਆ ਕੁਆਲਿਟੀ ਵਾਲਾ ਤੇ ਵਧੀਆ ਤਰੀਕੇ ਦਾ ਹੋਇਆ। ਤੇ ਵੀਰੇ ਫਿਰ ਪਲੰਬਿੰਗ ਦਾ ਜਿਹੜਾ ਸਮਾਨ ਤੁਸੀਂ ਵਰਤਿਆ ਹੈਗਾ ਜਾਂ ਇਲੈਕਟ੍ਰੀਕਲ ਦਾ ਵਰਤਿਆ, ਕਿਹੜੀ ਕੰਪਨੀ ਦੇ ਵਿੱਚ ਗਏ ਹੋ?
ਹਾਂਜੀ ਹਾਂ, ਇਹ ਅਸੀਂ ਜਿਹੜਾ ਪਲੰਬਿੰਗ ਦਾ ਉਹ ਤਾਂ ਜੈਗੁਆਰ ਚ ਗਿਆ, ਤੇ ਜਿਹੜਾ ਮੇਨ ਮੇਨ ਉਹ ਜੈਗੁਆਰ ਦਾ, ਜਿਵੇਂ ਹੁਣ ਬਾਹਰ ਨੇ ਉਹ ਸ਼ਾਇਦ ਵੈਲਗੋ ਕੰਪਨੀ ਹੈ।
ਅੱਛਾ ਜੀ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਵੀਰ ਜੀ।
ਤੇ ਜਿਹੜੀ ਇਹ ਤਾਰਾਂ ਪਾਈਆਂ ਨੇ ਅਸੀਂ, ਉਹ ਰੇਨ ਕੰਪਨੀ ਦੀਆਂ ਤਾਰਾਂ ਪਾਈਆਂ ਨੇ, ਉਹ ਮੇਡ ਇਨ ਜਰਮਨ ਹੈ, Rain company.
ਠੀਕ ਹੈ ਜੀ। ਅੱਛਾ ਜੀ। ਤੇ ਆ ਸਵਿਚਸ ਵੀ ਕਾਫੀ ਡਿਫਰੈਂਟ ਲੱਗ ਰਹੀਆਂ ਨੇ ਜੀ।
ਇਸ ਹਾਂ, ਇਹ ਸੁੱਚ ਬਲੈਕ ਹੈ, ਫਿਰ ਜਦੋਂ ਹੋ ਗਿਆ ਚਿੱਟੀਆਂ ਤਾਂ ਹਰੇਕ ਲਾ ਲੈਂਦਾ। ਇਹ ਐਲਟੀ ਕੰਪਨੀ ਦੀਆਂ ਨੇ।
ਅੱਛਾ ਜੀ। ਠੀਕ ਹੈ ਜੀ।
ਮੈਟ ਮੈਂ ਟ੍ਰੈਂਡ ਸ਼ੁਰੂ ਕੀਤਾ ਸੀ, ਮੈਂ ਕਿਹਾ ਚੱਲ ਚਿੱਟੀਆਂ ਹਰੇਕ ਦੇ ਨਾ ਤਾਂ ਹੀ ਗੰਦੀਆਂ ਹੋਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਸੋਹਣੀਆਂ ਵੀ ਲੱਗਦੀਆਂ ਨੇ, ਕਿਉਂਕਿ ਚਿੱਟੀ ਹਰੇਕ ਦਾ ਆਪਾਂ ਡਿਫਰੈਂਟ ਕਰਾਂਗੇ ਤਾਂ ਹੀ ਲੱਗਦਾ, ਇਹ ਚੀਜ਼ ਹੈ।
ਠੀਕ ਹੈ ਜੀ। ਸੋਹਣੀਆਂ ਵੀ ਲੱਗਦੀਆਂ। ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ ਵੀਰ ਜੀ। ਜੀ ਤੇ ਹਾਂਜੀ ਹਾਂਜੀ।
ਤੇ ਆਜੋ ਹੁਣ ਤੁਹਾਨੂੰ ਪਿੱਛੇ ਦਿਖਾ ਦਿੰਦਾ ਮੈਂ ਪਿੱਛੇ ਕੀ ਛੱਡਿਆ।
ਜੀ ਜੀ। ਤੇ ਇਧਰੋਂ ਕਿਚਨ 'ਚ ਹੀ ਰਸਤਾ ਨਿਕਲ ਜਾਂਦਾ ਪਿੱਛੇ ਨੂੰ ਜੀ।
ਹਾਂ, ਇੱਧਰ ਹੀ ਛੱਡਿਆ। ਇਹ ਵੀ ਸਾਡੀ, ਮੈਂ ਤੇ ਆਹ ਆਪਣੇ ਸੁਖਚੈਨ ਦੇ ਸਾਡੀ ਉਹ ਜਿਹੜਾ ਕਹਿ ਰਿਹਾ ਸੀ ਪੰਜਾਹ ਪਰਸੈਂਟ ਬਣਾ ਉਹ ਕਰਿਆ, ਇਹ ਸਾਡੀ ਪੰਜਾਹ ਪਰਸੈਂਟ ਉਹ ਹੈ।
ਸੁਖਚੈਨ ਬਾਈ ਨੇ। ਠੀਕ ਹੈ ਠੀਕ ਹੈ ਜੀ। ਕਿਆ ਬਾਤ ਹੈ ਜੀ। ਸੁਖਚੈਨ ਬਾਈ ਤਾਂ ਫਿਰ ਪੂਰਾ ਹੈ ਨਾ, ਨਕਸ਼ੇ ਨੁਕਸ਼ੇ ਦਾ ਵੀ ਸਾਰੇ ਬਾਈ ਸਾਂਭ ਲੈਂਦੇ ਹੈ ਜੀ।
ਹਾਂ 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 ਹਾਂ, ਬਾ ਜਦੋਂ ਕੋਈ ਗੱਲ ਹੁੰਦੀ ਸੀ ਇਹ ਕਹਿੰਦਾ ਸੀਗਾ ਵੀ ਇੱਥੇ ਮੈਨੂੰ ਠੀਕ ਨਹੀਂ ਲੱਗਦਾ।
ਕਿਆ ਬਾਤ ਹੈ ਜੀ। ਹਾਂਜੀ ਹਾਂਜੀ। ਅਸਲ 'ਚ ਬਾਈ ਸਵਾਦ ਹੀ ਫੇਰ ਆਉਂਦਾ ਨਾ ਜਦੋਂ ਤੁਹਾਡੇ ਨਾਲ ਤੁਸੀਂ ਠੇਕੇਦਾਰ ਨਾਲ ਰਲ ਕੇ ਕੰਮ ਕਰਦੇ ਹੋ ਜਾਂ ਮਕਾਨ ਮਾਲਕ ਵੀ ਭਰੋਸਾ ਦਿਖਾਉਂਦਾਗਾ, ਫੇਰ ਗੱਲ ਦਾ ਸਵਾਦ ਆਉਂਦਾ।
ਬਸ ਬਸ ਬਸ। ਹਾਂ, ਆਹ ਚਾਰ ਕੁ ਫੁੱਟ ਦਾ ਛੱਡਿਆ ਹੋਇਆ ਇਹ ਸਾਨੂੰ।
ਅੱਛਾ ਜੀ।
ਹੁਣ ਪਿੱਛੇ ਵੀ ਜ਼ਮੀਨ ਹੈ, ਐ ਨਹੀਂ ਪਤਾ ਕਦ ਵਿਕ ਜੇ, ਕਦ ਅਗਲਾ ਬੰਦ ਕਰ ਦੇ।
ਹਾਂਜੀ ਹਾਂਜੀ। ਹੂੰ ਹੂੰ
ਵੀ ਵੈਂਟੀਲੇਸ਼ਨ ਜ਼ਰੂਰੀ ਹੈ, ਕਿਉਂਕਿ ਮੇਰਾ ਪਿੰਡ ਵਾਲਾ ਕੋਠੀ ਹੈ ਜਿਹੜੀ, ਉਹਤੇ ਵੈਂਟੀਲੇਸ਼ਨ ਨਹੀਂ ਹੈਗੀ, ਸਲਾਬ ਆ ਗਈ ਹੋਰ ਆ, ਵੈਂਟੀਲੇਸ਼ਨ ਛੱਡ ਕੇ ਅਸੀਂ ਤਾਂ ਛੱਡੇ।
ਬਿਲਕੁਲ ਜੀ। ਠੀਕ ਹੈ ਜੀ। ਜੀ ਜੀ। ਬਾਕੀ ਇੱਧਰ ਵੀਰੇ ਵੀ ਪਿੱਛੋਂ ਕੋਈ ਅੰਦਰ ਐਂਟਰ ਨਾ ਕਰ ਸਕੇ ਆ, ਵਧੀਆ ਤੁਸੀਂ ਸਿਕਿਉਰਿਟੀ ਲਈ ਹੋਈ ਨੇ।
ਆਹ ਲੱਗੀਆਂ ਹੋਈਆਂ ਨੇ, ਆਹ ਜਾਲੀ ਜੀ ਕਬੂਤਰਾਂ ਵਾਸਤੇ ਹੈ। ਫੇਰ ਅਸੀਂ ਸੋਚਿਆ ਵੀ ਯਾਰ ਸਿਲੰਡਰ ਸਿਲੰਡਰਾਂ ਦੀ ਅਸੀਂ ਇੱਥੋਂ ਪਹਿਲੀ ਪਾਈਪ ਦਿੱਤੀ, ਹੁਣ ਸਿਲੰਡਰਾਂ ਵਿਹੜੇ 'ਚ ਪਏ ਨੇ, ਉੱਥੇ ਇਕੱਲਾ ਚੁੱਲ੍ਹਾ ਚੁੱਲ੍ਹਾ ਪਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿਆ ਬਾਤ ਹੈ ਦੋਸਤੋ, ਡਿਟੇਲ ਬਾਈ ਹੁਣਾਂ ਦੀ ਤੁਸੀਂ ਨੋਟ ਕਰੀ ਜਾਣੀ ਆ ਵੀ ਤੁਸੀਂ ਇਸ ਤਰੀਕੇ ਦੇ ਨਾਲ ਆਪਦੀ ਘੱਟ ਜਗ੍ਹਾ ਨੂੰ ਵਧੀਆ ਤਰੀਕੇ ਦੇ ਨਾਲ ਮੈਨੇਜ ਕਰ ਸਕਦੇ ਹੋ ਤੇ ਆਹ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ, ਕਿਉਂਕਿ ਵੀਡੀਓ ਬਣਾਉਣ ਦਾ ਆਪਣਾ ਮਤਲਬ ਇਹੀ ਹੁੰਦਾ ਕਿ ਵੀ ਲੋਕਾਂ ਨੂੰ ਨਵੀਂ ਨਵੀਆਂ ਚੀਜ਼ਾਂ ਬਾਰੇ ਪਤਾ ਲੱਗ ਸਕੇ ਜੀ।
ਹਾਂ ਬਸ ਬਸ ਬਸ। ਤੇ ਇੱਕ ਉਧਰ ਦਿਖਾਉਣਾ ਮੈਂ, ਇਹ ਫਿਰ ਸੋਚਿਆ ਮੈਂ ਕਿਹਾ ਆਏ ਗਏ ਨੂੰ ਆਪਾਂ ਨੂੰ ਦਿੱਕਤ ਆਉਂਦੀ ਹੈ, ਜੇ ਆਪਣੇ ਘਰੇ ਆਪਾਂ ਕਿਸੇ ਦੇ ਚਲੇ ਜਾਈਏ ਤਾਂ ਆਪਾਂ ਨੂੰ ਵਾਸ਼ਰੂਮ ਦੀ ਦਿੱਕਤ ਆਉਂਦੀ ਹੈ, ਆਪਾਂ ਅਗਲੇ ਦੇ ਬੈੱਡਰੂਮ 'ਚ ਨਹੀਂ ਸ਼ੇਅਰ ਕਰ ਸਕਦੇ ਹਨਾ, ਆਪਾਂ ਨੂੰ ਵੀ ਕੋਈ ਆਪਣਾ ਕਰ ਲੇ, ਝਿਜਕ ਜੀ ਰਹਿੰਦੀ ਹੈ।
ਜੀ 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 ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਝਿਜਕ ਜੀ ਰਹਿੰਦੀ ਹੈ ਜੀ।
ਫਿਰ ਅਸੀਂ ਇੱਧਰ ਇੱਕ ਆਏ ਗਏ ਵਾਸਤੇ ਬਾਹਰੋਂ ਬਾਹਰ ਆਹ ਬਣਾਤਾ, ਠੀਕ ਹੈ।
ਹਾਂਜੀ, ਠੀਕ ਹੈ ਵੀਰ ਜੀ। ਹਾਂਜੀ ਹਾਂਜੀ।
ਫਿਰ ਅਸੀਂ ਵਿਹਲੇ ਬੈਠੇ ਸੀ, ਮੈਂ ਕਿਹਾ ਯਾਰ ਇਹਦੀ ਆਹ ਵੀ ਬਣਾ ਉੱਪਰ ਪੜਛੱਤੀ ਬਣਾਤੀ ਲੈਂਟਰ ਪਾ ਕੇ ਸਮਾਨ ਧਰਨ ਨੂੰ।
ਪੜਛੱਤੀ ਬਣਾਤੀ ਉੱਤੇ ਸਮਾਨ ਸਮੂਨ ਰੱਖਣ ਨੂੰ ਜੀ। ਕਿਆ ਬਾਤ ਹੈ ਜੀ।
ਇਹ ਸਾਡੀ ਸਾਰੀ ਆਪਦੀ ਉਪਜ ਹੈ।
ਨਾ ਨਾ, ਬਹੁਤ ਵਧੀਆ ਵੀਰੇ। ਅਸਲ 'ਚ ਵੀਡੀਓ ਦੇ ਨਾਲ ਵੀਰੇ, ਜਿਵੇਂ ਹੁਣ ਮੰਨ ਲਓ ਮੈਂ ਕੋਠੀ ਬਣਾਉਣੀ ਆ ਜਾਂ ਬਾਈ ਹੁਣਾਂ ਨੇ ਬਣਾਉਣੀ, ਕਿਸੇ ਨੇ ਵੀ ਬਣਾਉਣੀ ਆ, ਥਰਡ ਪਰਸਨ ਨੇ, ਬਹੁਤ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾਗਾ ਕਿ ਨਹੀਂ ਜੀ?
ਹਾਂ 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 ਹਾਂ
ਤੇ ਵੀਰੇ ਕਿਚਨ ਦੀ ਜਗ੍ਹਾ ਕਿੰਨੀ ਕੁ ਰਹਿ ਜਾਂਦੀ, ਕਿੰਨੇ ਬਾਈ ਕਿੰਨੇ ਦੀ ਰਹਿ ਜਾਂਦੀ ਹੈ ਜੀ ਆਪਣੀ?
ਕਿਚਨ ਦੀ ਇਹ ਸੁਖਚੈਨ ਦੱਸੂ, ਮੇਰੇ ਮੈਜਰਮੈਂਟ ਸਾਰੀ ਯਾਦ ਨਹੀਂ ਹੈਗੀ।
ਇਹ ਸੁਖਚੈਨ ਬਾਈ ਕਿੰਨੇ ਕੁ ਦੀ ਹੈ ਲਗਭਗ?
ਲੰਬੀ ਚੌੜੀ ਬਈ, ਲੰਬੀ ਚੌੜੀ ਵੀਰੇ ਇਹ ਆਪਣੀ ਗਿਆਰਾਂ ਫੁੱਟ ਆਏ ਹੈਗੀ, ਗਿਆਰਾਂ ਫੁੱਟ ਆਏ, ਪੰਦਰਾਂ ਫੁੱਟ ਆਏ।
ਹਾਂਜੀ ਹਾਂਜੀ। ਅੱਛਾ, ਗਿਆਰਾਂ ਫੁੱਟ ਹੈ ਜੀ। ਠੀਕ ਹੈ ਜੀ। ਪੰਦਰਾਂ ਬਾਈ ਗਿਆਰਾਂ ਦੀ ਕਿਚਨ ਹੈਗੀ
ਹਾਂਜੀ।
ਪੰਦਰਾਂ ਬਾਈ ਗਿਆਰਾਂ, ਹਾਂ ਜੇ ਕੰਧ ਹੀ ਨਹੀਂ ਹੈਗੀ, ਜਿੰਨੇ ਦੀ ਮਰਜ਼ੀ ਲਾ ਲਈ ਆਪਾਂ।
ਜੀ। ਜੀ ਵੀਰ ਜੀ, ਜੀ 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 ਜੀ।
ਆ ਜਾਓ ਉੱਪਰ ਚੱਲੀਏ।
ਆਓ ਦੋਸਤੋ, ਤੁਹਾਨੂੰ ਹੁਣ ਬਾਈ ਹੁਣ ਦਿਖਾਉਣੇ ਆਪਾਂ ਫਸਟ ਬੈਡਰੂਮ। ਬਹੁਤ ਸੋਹਣੀ ਕੋਠੀ ਬਣੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚਲੋ ਮੇਰਾ ਵੀਰ, ਤੇ ਵੀਡੀਓ ਨੂੰ ਲਾਈਕ ਕਰਕੇ ਪਰਿਵਾਰ ਦਾ ਤੇ ਬਾਈ ਸੁਖਚੈਨ ਦੇ ਜਿਹੜਾ ਕੰਮ ਕੀਤਾ ਹੋਇਆ ਤੁਸੀਂ ਹੌਸਲਾ ਵਧਾ ਸਕਦੇ ਹੋ।
ਇੱਕ ਆ ਇੱਧਰ
ਹਾਂਜੀ ਹਾਂਜੀ ਜੀ।
ਤੇ ਚਲੋ ਆ ਵੀ ਦਿਖਾਈਏ, ਇਹ ਵੀ ਸਾਡੀ ਇੱਕ ਆੜ ਹੈ।
ਹਾਂਜੀ ਜੀ।
ਇੱਧਰ ਇਹਨੂੰ ਥੱਲੋਂ ਦਿਖਾਓ ਮਾੜਾ ਜਿਹਾ, ਦੁਨੀਆ ਭਰ ਦਾ ਸਮਾਨ ਪਿਆ, ਨਾਲੇ ਤਾਂ ਰਾਹਦਾਰੀ ਛੋਟੀ ਹੋ ਗਈ, ਇਹ ਤੇ ਗੇਟ ਲੱਗ ਜੂਗਾ, ਟਾਂਡ ਵਾਲਾ ਕੰਮ ਹੋ ਜੂ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਜੀ ਜੀ ਜੀ। ਹਾਂਜੀ ਵੀਰ ਜੀ।
ਦੂਜਾ ਬੈੱਡਰੂਮ ਆ ਹੈ।
ਅੱਛਾ ਜੀ।
ਹਾਂ ਹੁਣ ਕਹੋਗੇ ਵੀ ਇਹ ਬੈੱਡਰੂਮ ਤਾਂ ਹੈ ਨਹੀਂ, ਓਪਨ ਹੈ।
ਜੀ।
ਇਹ ਹੁਣ ਅਸੀਂ ਤਿੰਨ ਜਾਣੇ ਆ ਘਰੇ, ਬੇਟਾ ਬਾਹਰ ਹੈ।
ਹਾਂਜੀ ਜੀ।
ਇਹ ਜਦੋਂ ਅਸੀਂ ਉਧਰੋਂ ਦੇਖਿਆ ਵਿਊ ਆਉਣਾ ਸੀ, ਇਹ ਕਹਿੰਦਾ ਯਾਰ ਕੰਧ ਨਹੀਂ ਕੱਢਦੇ ਆਪਾਂ।
ਠੀਕ ਹੈ ਜੀ।
ਮੈਂ ਜਦੋਂ ਲੋੜ ਪੈ ਗਈ ਤੇ ਫਿਟਿੰਗ ਸਾਰੀ ਕਮਰੇ ਦੀ ਹੈ ਬੈੱਡਰੂਮ ਦੀ, ਜੇ ਕੱਲ੍ਹ ਨੂੰ ਲੋੜ ਪੈ ਗਈ ਇੱਥੋਂ ਅਸੀਂ
ਜੀ। ਹਾਂਜੀ,
ਜਿੱਥੇ ਆ ਲਾਈਨ ਹੈ
ਦਿਖਾਓ ਓਮਕਾਰ ਵੀਰੇ। ਹਾਂਜੀ,
ਇੱਥੋਂ ਅਸੀਂ ਲੱਕੜ ਦਾ ਪਾਰਟੀਸ਼ਨ ਕਰਾ ਦਾਂਗੇ, ਗੇਟ ਇੱਥੇ ਹੈ।
ਠੀਕ ਹੈ ਜੀ, ਠੀਕ ਹੈ ਜੀ, ਮੈਂ ਸਮਝ ਗਿਆ ਜੀ।
ਹਾਂ ਵੀ ਇੱਕ ਤਾਂ ਬੈੱਡਰੂਮ ਇਹ ਹੋ ਗਿਆ, ਤੇ ਆ ਇਧਰੋਂ ਵਿਊ ਦੇਖ ਲਓ, ਉਹ ਪਿੱਛੋਂ ਦੇਖ ਲਓ, ਇੱਥੇ ਹਜੇ ਗ੍ਰਿਲ ਲੱਗਣੀ ਹੈ।
ਜੀ, ਵਿਊ ਤਾਂ ਪੂਰਾ ਜੀ ਜੀ। ਠੀਕ ਹੈ ਜੀ।
ਫਿਰ ਇਹ ਵੀ ਅਸੀਂ ਸਲਾਹ ਕਰਕੇ ਆ ਕਰਿਆ ਇੱਧਰ
ਬਾਲਕ ਬਾਲਕੋਨੀ ਦਾ ਏਰੀਆ ਆ ਗਿਆ ਜੀ।
ਬਾਲਕੋਨੀ।
ਜੀ ਜੀ।
ਆ ਜਾਓ
ਲਓ ਵੀ ਦੋਸਤੋ, ਫੀਲਿੰਗ ਚੈੱਕ ਕਰੋ।
ਬਸ
ਪੈਸਾ ਤਾਂ ਆਪਾਂ ਬਥੇਰਾ ਲਾ ਦਿੰਦੇ ਆ, ਪਰ ਕੁਝ ਚੀਜ਼ਾਂ ਨਾ ਬੰਦੇ ਨੂੰ ਆਪ ਵੀ ਕਰਨੀਆਂ ਪੈਂਦੀਆਂ ਨੇ।
ਬਸ ਇੱਥੇ ਟੂਟੀ ਛੱਡਤੀ ਧੋਣ ਵਾਸਤੇ, ਇੱਥੇ ਗ੍ਰਿਲ ਲੱਗਣੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਬੰਦਾ ਜਿਵੇਂ ਹੁਣ ਆਪਾਂ ਧੁੱਪੇ ਜਿਵੇਂ ਮਰਜ਼ੀ ਚਟਾਈ ਵਿਛਾਵੇ, ਮੰਜਾ ਉਹ ਕਰੇ, ਜਿਵੇਂ ਮਰਜ਼ੀ ਬੈਠੇ ਨਜ਼ਾਰੇ ਜੋ ਮਰਜ਼ੀ ਕਰੋ,
ਨਜ਼ਾਰੇ ਨਾਲ ਬੈਠ ਸਕਦੇ ਹਾਂ, ਗੱਲਾਂ ਬਾਤਾਂ ਕਰ ਸਕਦੇ ਹਾਂ ਜੀ, ਕਿ ਨਹੀਂ ਜੀ? ਹਾਂਜੀ ਹਾਂਜੀ, ਵੈਦਰ ਨੂੰ ਇੰਜੋਏ ਕਰ ਸਕਦੇ ਹਾਂ, ਵੱਡੀ ਗੱਲ।
ਇੰਜੋਏ ਕਰ ਸਕਦੇ ਹੋ।
ਜੀ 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 ਵੀਰ ਜੀ। ਹਾਂਜੀ, ਇਸ ਤੋਂ ਬਾਅਦ ਵੀਰ ਜੀ।
ਆਜੋ ਦੂਜੇ ਬੈੱਡਰੂਮ ਚੱਲੀਏ।
ਜੀ ਜੀ ਜੀ।
ਲਓ ਵੀ ਦੋਸਤੋ, ਹੁਣ ਆ ਗਏ ਆਪਾਂ ਇੱਧਰ ਬਾਈ ਹੁਣਾਂ ਦੇ
ਆਹ ਤੀਜਾ ਬੈੱਡਰੂਮ ਹੈ ਜੀ।
ਥਰਡ ਬੈਡਰੂਮ ਦੇ ਵਿੱਚ। ਜੀ ਵੀਰ ਜੀ।
ਇਹ ਥਰਡ ਬੈੱਡਰੂਮ ਆ ਗਿਆ।
ਜੀ।
ਇਹ ਬੱਚੇ ਨੂੰ ਦੇ ਰੱਖਿਆ, ਸਕੂਲ ਪੜ੍ਹਦਾ, ਉਹਦਾ ਉਹ ਪਿਆ।
ਠੀਕ ਹੈ ਜੀ। ਜੀ ਜੀ
ਆਹ ਅਸੀਂ ਇੱਕ ਹੋਰ ਉਹ ਬਣਾਈ, ਇਹ ਅਸੀਂ ਟੂ ਇਨ ਵਨ ਦਾ ਕੰਮ ਲੈ ਲਿਆ ਤੋਂ।
ਜੀ। ਠੀਕ ਹੈ ਜੀ।
ਨਾਲੇ ਤਾਂ ਇਹ ਖਿੜਕੀ ਹੈ, ਨਾਲੇ ਇੱਥੇ ਇੱਕ ਛੋਟੀ ਬਾਲਕਨੀ ਹੈ, ਬੱਚੇ ਨੇ ਖੜਨਾ, ਇਹਦੇ ਆਲੇ ਦੁਆਲੇ ਉਹ ਲੱਗ ਜੂ, ਇਹ ਦੋਨੇ ਕੰਮ ਕਰਦੀ ਹੈ।
ਜੀ। ਠੀਕ ਹੈ ਜੀ, ਕਿਆ ਬਾਤ ਹੈ ਜੀ। ਜੀ। ਠੀਕ ਹੈ ਜੀ। ਇਹ ਵੀਰ ਜੀ ਆਪਣਾ ਕਿੰਨੇ ਬਾਈ ਕਿੰਨੇ ਦਾ ਆ ਜਾਂਦਾ ਜੀ ਬੈਡਰੂਮ ਇਹ ਜੀ?
ਇਹ ਮੈਨੂੰ ਲੱਗਦਾ ਸੁਖਚੈਨ ਕਿੰਨੇ ਬਾਰਾਂ ਬਾਈ ਕਿੰਨਾ,
ਇਹ ਬਈ ਦਸ ਬਾਈ ਦਸ ਬਾਈ ਤੇਰਾਂ।
ਦਸ ਦਸ ਬਾਈ ਤੇਰਾਂ ਦਾ ਜੀ।
ਦਸ ਬਾਈ ਤੇਰਾਂ।
ਤੇ ਨਾਲ ਵੀਰੇ ਇੱਧਰ?
ਇਹ ਉਹੀ ਡਰੈਸ ਦਿਖ ਲਾਓ ਲਾਈਟ,
ਠੀਕ ਹੈ ਜੀ, ਡਰੈਸਿੰਗ ਬਾਥਰੂਮ ਅਟੈਚ ਜੀ।
ਡਰੈਸਿੰਗ ਬਾਥਰੂਮ ਆ ਜਾਓ।
ਠੀਕ ਹੈ ਜੀ। ਆਓ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਡਰੈਸਿੰਗ ਬਾਥਰੂਮ।
ਡਰੈਸਿੰਗ ਹੋ ਗਿਆ,
ਜੀ ਜੀ। ਇਹ ਵਾਸ਼ਰੂਮ ਹੋ ਗਿਆ ਜੀ।
ਇਹ ਵਾਸ਼ਰੂਮ ਹੋ ਗਿਆ।
ਜੀ ਦੋਸਤੋ, ਪੰਤਾਲੀ ਲੱਖ ਰੁਪਏ ਬਾਈ ਹੁਣਾਂ ਦਾ ਹੁਣ ਤੱਕ ਲੱਗਿਆ ਹੈਗਾ। ਠੀਕ ਹੈ ਜੀ। ਤੇ ਜਿੰਨਾ ਵੀ ਕੰਮ ਹੋਇਆ ਪੰਤਾਲੀ ਲੱਖ ਦੇ ਵਿੱਚ ਬਿਨਾਂ ਪਲਾਟ ਤੋਂ ਸਾਰਾ ਖਰਚਾ ਆਏਗਾ ਬਾਈ ਹੁਣਾਂ ਦਾ।
ਆ ਚੈੱਕ ਕਰਾ ਦਿਓ, ਜੈਗੁਆਰ ਦੀਆਂ ਉਹ ਲੱਗਿਆ ਹੈ ਜਗਾੜ।
ਥੋੜੇ ਬਹੁਤੇ ਕੰਮ ਰਹਿ ਗਏ ਹੈਗੇ। ਆ ਤੁਸੀਂ ਦੇਖ ਸਕਦੇ ਹੋ ਜੈਗੁਆਰ ਦਾ ਸਾਰੀਆਂ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਨੇ ਵੀ ਇੱਕ ਇੱਕ ਕੰਮ ਵਧੀਆ ਤਰੀਕੇ ਦੇ ਨਾਲ ਕੁਆਲਿਟੀ ਵਾਲਾ ਕਰਾਇਆ ਹੋਇਆਗਾ, ਫਾਹਾ ਨਹੀਂ ਵੱਢਿਆ ਹੈਗਾ ਵੀ ਜਿੰਨਾ ਵੀ ਕੰਮ ਕਰਾਇਆ ਟਕਾਈ ਨਾਲ।
ਹਾਂ, ਸਾਰਾ ਵਧੀਆ ਨਾ
ਤੇ ਪੰਤਾਲੀ ਲੱਖ ਰੁਪਏ ਦੇ ਵਿੱਚ ਡਬਲਯੂ ਪੀ ਸੀ ਦਾ ਕੰਮ ਕਰਾ ਕੇ ਸਾਡੇ ਕੋਲੋਂ ਸਾਗਵਾਨ ਦੀ ਲੱਕੜ ਲਾ ਕੇ, ਟਾਈਲਾਂ ਲਾ ਕੇ, ਚੰਗਾ ਠੇਕੇਦਾਰ ਲਾ ਕੇ, ਤੁਸੀਂ ਦੇਖ ਲਓ ਕਿੱਡੀ ਸੋਹਣੀ ਬਾਈ ਉਹਨਾਂ ਨੇ ਕੋਠੀ ਤਿਆਰ ਕਰਤੀ ਜੀ।
ਬਾ ਚੰਗੀ ਸਾਰਾ ਕੁਝ ਆਪਾਂ ਏ ਕਲਾਸ ਲਾਇਆ, ਕਿਉਂ ਘਰ ਇੱਕ ਵਾਰੀ ਬਣਦਾ, ਵਾਰੀ ਵਾਰੀ ਦਾ ਬਣਦਾ ਨਹੀਂ।
ਜੀ ਵੀਰੇ ਜੀ। ਜੀ। ਤੇ ਵੀਰੇ ਤੁਸੀਂ ਆਪਣੇ ਦਰਸ਼ਕ ਵੀਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ? ਅਸਲ 'ਚ ਨਾ ਕਈ ਭਰਾਵਾਂ ਨੂੰ ਐ ਲੱਗ ਜਾਂਦਾ ਹੁੰਦਾਗਾ, ਜਿਵੇਂ ਹੁਣ ਆਪਾਂ ਘੱਟ ਖਰਚੇ ਵਾਲੀ ਕੋਠੀਆਂ ਪਾਉਣੇ ਜਾਂ ਤੁਸੀਂ ਵੀ ਬਣਾਇਆ ਵੀ ਯਾਰ ਇਹ ਕੋਠੀ ਤੇ ਤਾਂ ਸੱਤਰ ਅੱਸੀ ਲੱਖ ਰੁਪਏ ਲੱਗ ਗਿਆ, ਉਹ ਵੀ ਬਾਈ ਹੁਣ ਤਾਂ ਪੰਤਾਲੀ ਲੱਖ ਐਵੇਂ ਦੱਸੀ ਜਾਂਦੇ ਆ
ਹੂੰ ਹਾਂ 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 ਹੂੰ ਨਹੀਂ, ਦੇਖਣ ਨੂੰ ਵਾਲਾ ਤਾਂ ਕਹਿ ਦਿੰਦਾ, ਜਿਹੜੇ ਹਿਸਾਬ ਦਾ ਕੰਮ ਹੈ ਸਾਡਾ, ਕਹਿ ਦਿੰਦੇ ਨੇ।
ਜੀ। ਗਵਾਂਢੀਓ ਕਹੀ ਜਾਂਦੇ ਨੇ ਵੀ ਬਾਈ ਜੀ ਰਜਿੰਦਰ ਜੀ ਲੱਗ ਗਿਆ ਸੱਠ ਕੁ ਨਾ ਲੱਗ ਗਿਆ।
ਹਾਂ, ਕਹਿੰਦੇ ਨੇ ਕਹਿੰਦੇ ਨੇ। ਆਦੋ ਪਿੱਛੇ ਦਿਖਾਵਾਂ ਤੁਹਾਨੂੰ ਮੈਂ।
ਹਾਂਜੀ ਹਾਂਜੀ। ਸੋ ਇਹ ਆ ਗਿਆ ਜੀ, ਆਪਾਂ ਆ ਗਏ ਕੋਠੀ ਦੀ ਬੈਕ ਸਾਈਡ ਤੇ ਜੀ, ਤੁਹਾਨੂੰ ਦਿਖਾਉਣਾ ਦੋਸਤੋ।
ਆਹ ਇੱਕ ਛੋਟੀ ਜਿਹੀ ਕਿਚਨ ਬਣਾਈ ਹੈ ਜੀ ਆਪਾਂ ਨੇ। ਆਹ ਦੇਖੋ ਵੀ ਜਿਵੇਂ ਹੁਣ ਪਿੰਡ ਆਰਜੀ ਤੌਰ ਤੇ ਜਿਵੇਂ ਹੁਣ ਸਾਗ ਸੂਗ ਬਣਾਉਂਦੇ ਅਸੀਂ, ਹੋਰ ਕਰਦੇ ਹਾਂ, ਉਹ ਚੁੱਲ੍ਹਾ ਪਿਆ, ਹੁਣ ਇੱਥੇ ਬੋਰੀਆਂ ਧਰ ਕੇ ਚੁੱਲ੍ਹੇ 'ਚ ਸਾਗ ਬਣ ਜਾਂਦਾ।
ਠੀਕ ਹੈ ਜੀ। ਪਿੰਡ ਪੱਧਰ ਦੀ ਆਪਣੇ ਆਰਜੀ ਤੌਰ ਤੇ। ਹਾਂ ਜੀ ਜੀ।
ਜਿਵੇਂ ਘਰੇ ਇਕੱਲੀ ਲੇਡੀਜ਼ ਹੈ, ਹੋਰ ਹੈ ਕਰਨਾ, ਇੱਥੇ ਸਿਲੰਡਰ ਸਲੰਡਰ ਧਰੋ, ਆਪਣੀ ਚਾਹ ਬਣਾਓ, ਜੋ ਮਰਜ਼ੀ ਕਰੋ।
ਹੂੰ ਹੂੰ ਹੂੰ।
ਇਹ ਛੋਟੀ ਜਿਹੀ ਅਸੀਂ ਆਪਦੇ, ਚਲੋ ਕਿਤੇ ਮੀਟ ਮੁਰਗਾ ਵੀ ਖਾਣਾ ਹੁੰਦਾ ਹੋਰੇ ਵਾਸਤੇ, ਜੇ ਥੱਲੇ ਨਹੀਂ ਉਹ ਕਰਦੇ ਹਨਾ, ਇਹ ਆਪਦੇ ਵਾਸਤੇ ਕਿਚਨ ਬਣਾ ਲਈ ਅਸੀਂ।
ਠੀਕ ਹੈ ਜੀ। ਇੱਕ ਚੀਜ਼ ਹੋਰ ਬਾਈ ਮੈਨੂੰ ਘੈਂਟ ਲੱਗੀ, ਮੈਂ ਤੁਹਾਨੂੰ ਦੱਸਦਾ, ਮੇਰੇ ਦਿਮਾਗ 'ਚ ਆਈ ਉਹ ਚੀਜ਼ ਮੈਂ ਸਾਂਝੀ ਕਰਦਾ।
ਹਾਂਜੀ
ਮੰਨ ਲਓ ਤੁਹਾਡੇ ਹੁਣ ਕੱਲ ਨੂੰ ਬੇਟੇ ਦਾ ਵਿਆਹ ਵੀ ਕਰਨਾ ਵੀਰੇ, ਖੁਸ਼ੀ ਦਾ ਮੌਕਾ ਆਉਂਦਾਗਾ, ਕੋਈ ਆਪਣੇ ਪਾਠ ਕਰਾਉਣਾਗਾ, ਆਪਾਂ ਇੱਥੇ ਚੀਜ਼ਾਂ ਵਧੀਆ ਮੈਨੇਜ ਕਰ ਸਕਦੇ ਹਾਂ ਸਪੇਸ ਦੇ ਵਿੱਚ।
ਹਾਂ ਹਾਂ ਹਾਂਜੀ ਹਾਂ ਹੂੰ ਹਾਂ, ਮੈਨੇਜ ਕਰ ਸਕਦੇ। ਨਾਲੇ ਜਿਹੜਾ ਆਪਾਂ ਨੇ ਅੰਦਰ ਆਹ ਦੇਖਿਆ, ਇੱਥੇ ਘੱਟੋ ਘੱਟ ਜੇ ਆਪਾਂ ਗੱਦੇ ਵੀ ਛਿੜ ਦਈਏ ਤਾਂ ਵੀਹ ਬੰਦੇ ਆਰਾਮ ਨਾਲ ਪੈਣਗੇ।
ਹੂੰ ਹੂੰ। ਹਾਂਜੀ ਹਾਂਜੀ। ਉਹ ਵੀ ਵੀਰੇ ਜਿਵੇਂ ਆਪਾਂ ਕੋਈ ਇੱਥੇ ਕੁਝ ਵੀ ਪਲਾਨ ਕਰਨਾ, ਕੋਈ ਆਪਣੇ ਹਨਾ ਖਾਣ ਪੀਣ ਦਾ ਪ੍ਰਬੰਧ ਜਾਂ ਮਟੀਰੀਅਲ ਰੱਖਣਾਗਾ, ਸੁਖਾਲਾਗਾ।
ਹਾਂ, ਕੁਝ ਵੀ ਖਾਣ ਪੀਣ ਦਾ ਕਰਨਾ ਜਿਵੇਂ ਮਰਜ਼ੀ, ਇਹਦੇ ਨਾਲ ਉੱਪਰ ਲਾਉਣਾ, ਉੱਪਰ ਬਹੁਤ ਵੱਡੀ ਸਪੇਸ ਹੈ, ਉੱਪਰ ਦਿਖਾ ਦਿੰਦਾ ਮੈਂ।
ਜੀ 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 ਜੀ। ਤੇ ਬਾਈ ਇੱਕ ਆਹ ਚੀਜ਼ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ ਵੀ ਆਹ।
ਇਹ ਸਪੈਸ਼ਲੀ ਕਬੂਤਰਾਂ ਵਾਸਤੇ ਹੈ।
ਠੀਕ ਹੈ ਜੀ।
ਕਬੂਤਰ ਹੁਣ ਇੱਥੇ ਬਹੁਤ ਨੇ, ਉਹ ਕੰਮ ਵਾਲੀ ਕੰਮ ਕਰ ਗਈ ਜਾਂ ਘਰਦਿਆਂ ਨੇ ਕਰਤਾ, ਇੱਥੇ ਗੰਦ ਪਾਉਂਦੇ ਸੀਗੇ।
ਹਾਂਜੀ। ਗੰਦ ਪਾਉਂਦੇ ਜ਼ਿਆਦਾ ਜੀ।
ਇਹ ਲਿਆ ਕੇ ਫਿਰ ਮੈਂ ਲਾਤਾ, ਜਿੱਥੇ ਜੇ ਮੇਰੇ ਮੂੜੀ ਟੱਕਰ ਜਾਂਦੀ ਮੈਂ ਮੂੜੀ ਜੀ ਫਸਾ ਦਿੰਦਾ ਹੁੰਦਾ ਹਨਾ।
<laughs> ਠੀਕ ਹੈ ਜੀ।
ਇਹਦੇ ਤੇ ਬਹਿੰਦੇ ਸੀਗੇ, ਇਹਦੇ ਤੇ ਮੈਂ ਫੇਰ ਕੰਡੇ ਬੰਨ੍ਹਤੇ, ਠੀਕ ਹੈ।
ਅੱਛਾ ਜੀ। ਠੀਕ ਹੈ ਜੀ।
ਅੱਛਾ, ਗੀਜ਼ਰ ਵਾਲਾ ਕਨਸੈਪਟ ਆਪਣਾ ਇੱਕੋ ਹੀ ਆ, ਸਾਰੇ ਘਰ ਨੂੰ ਇੱਕੋ ਹੀ ਗੀਜ਼ਰ ਹੈ।
ਠੀਕ ਹੈ ਜੀ।
ਜਿਵੇਂ ਕਮਰਿਆਂ 'ਚ ਵਾਰੀ-ਵਾਰੀ ਗੀਜ਼ਰ ਲਾ ਦਿੰਦੇ ਆਪਾਂ, ਉਹ ਨਹੀਂ, ਸਾਰੀ ਕੋਠੀ 'ਚ, ਰਸੋਈ 'ਚ, ਕਮਰ ਜਿੱਥੇ ਵੀ ਹੈ ਇੱਥੋਂ ਹੀ ਜਾਈਏ, ਇੱਕੋ ਹੀ ਗੀਜ਼ਰ ਛੱਡਿਆ ਆਪਾਂ।
ਹਾਂ ਹਾਂ ਹਾਂ, ਇੱਥੇ ਸਪਲਾਈ ਜਾਂਦੀ ਆ। ਠੀਕ ਹੈ ਜੀ।
ਇਹ ਮੇਨ ਜਦੋਂ ਆਪਾਂ ਬਣਾਉਂਦੇ ਆ, ਇਹ ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਧਿਆਨ ਨਹੀਂ ਦਿੰਦੇ।
ਹਾਂਜੀ।
ਇਹ ਜਦੋਂ ਬਣਾਉਂਦੇ ਆ, ਮੈਨੂੰ ਇੱਧਰ ਦੋ ਸੌ ਗੱਜ ਮਿਲਦੀ ਸੀ ਪੰਤਾਲੀ ਲੱਖ 'ਚ, ਵਿੱਚੇ ਦੋ ਸੌ ਗਜ ਪਲਾਟ ਸੀ, ਮੇਰੇ ਵਾਲੀ ਲਾਈਨ 'ਚ ਹੀ ਆ।
ਅੱਛਾ ਜੀ। ਠੀਕ ਹੈ ਜੀ।
ਮੈਂ ਅੰਦਰੋਂ ਦੇਖੀ ਵੀ ਨਹੀਂ, ਨਹੀਂ ਮੈਨੂੰ ਦੋ ਸੌ ਸਾਰਾ ਕੁਝ ਹੋਇਆ ਹੋਇਆ ਸੀਗਾ।
ਜੀ।
ਮੈਂ ਕਿਹਾ ਯਾਰ ਆਪਾਂ ਨੂੰ ਕੀ ਪਤਾ ਕੀ ਲੱਗਿਆ ਹੋਇਆ ਕੀ ਨਹੀਂ ਲੱਗਿਆ ਹੋਇਆ, ਇਸ ਕਰਕੇ ਮੈਂ ਉਹ ਸਕਿੱਪ ਕਰਕੇ ਮੈਂ ਇੱਥੇ ਪੈਸੇ ਵੱਧ ਲਾਏ, ਕੋਈ ਨਹੀਂ, ਪਲਾਟ ਚਲੋ ਮੈਨੂੰ ਐਕਸਟਰਾ ਹੋ ਗਿਆ, ਆਪਦੇ ਮਨ ਦੀ ਤਸੱਲੀ ਹੋ ਗਈ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਵੀ ਐ ਆਪਦੇ ਮਨ ਦੀ ਤਸੱਲੀ ਰਹੂ ਵੀ ਜਿਹੜੀ ਚੀਜ਼ ਆਪਣੇ ਆਪਦੇ ਹੱਥੀਂ ਕਰਾ ਲਈ ਹਨਾ ਜੀ।
ਹਾਂ
ਹੁਣ ਘੱਟੋ ਘੱਟ ਰੂਹ ਤਾਂ ਖੁਸ਼ ਆ ਵੀ ਯਾਰ ਆਪਦੇ ਪੈਸੇ ਹੱਥਾਂ ਆਪਣੇ ਹੱਥੀਂ ਪੈਸਾ ਲੱਗਿਆ ਜੀ।
ਬਸ ਬਸ ਬਸ। ਇਸ ਕਰਕੇ ਕੱਲਾ ਕੱਲਾ ਹੁਣ ਮੈਨੂੰ ਜਿਵੇਂ ਮਾਂ ਨੂੰ ਜਵਾਕ ਦਾ ਪਤਾ ਹੁੰਦਾ ਵੀ ਇੱਥੇ ਆ ਇੱਥੇ ਆ, ਹੁਣ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਵੀ ਕਿਹੜੀ ਚੀਜ਼ ਕਿੱਥੇ ਲਾਈ ਹੈ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ। ਸੋ ਇਹ ਆ ਗਿਆ ਜੀ ਆਪਣਾ ਟੈਰਸ ਜੀ।
ਹਾਂ
ਤੇ ਵੀਰੇ ਅੱਜ ਕੱਲ ਨਾ ਹੁਣ ਟ੍ਰੈਂਡ ਚੱਲਿਆ ਹੋਏਗਾ ਉਹ ਸ਼ਿੰਗਲਸ ਜੋ ਆਉਂਦੀਆਂ ਨੇ, ਮਤਲਬ ਬੰਦੇ ਭਰਾ ਹੁਣੇ ਕੰਮ ਕਰਦੇ ਆ ਸਾਰਿਆਂ ਦੀ, ਚਲੋ ਚੰਗਾ ਕੰਮ ਆਗਾ।
ਹੂੰ
ਤੁਸੀਂ ਇਹ ਵੀਰੇ ਇਹ ਕਿਵੇਂ ਬਾਈ ਹੁਣਾਂ ਤੋਂ ਸੀਮੈਂਟ 'ਚ ਹੀ ਤਿਆਰ ਕਰਾਈ ਹੈ ਜੀ?
ਇਹ ਸੀਮੈਂਟ 'ਚ ਤਿਆਰ ਕਰਾਈ ਹੈ।
ਅੱਛਾ ਜੀ।
ਜਿਵੇਂ ਲੋਕ ਫਰੇਮ ਲਾਉਂਦੇ ਨੇ, ਲੋਹਾ ਹੁੰਦਾ, ਫਿਰ ਉੱਤੇ ਟਾਈਲਾਂ ਹੋਰ ਲੱਗੀਆਂ ਹੁੰਦੀਆਂ ਨੇ, ਉਹ ਤੇ ਖਰਚਾ ਤਾਂ ਆ ਜਾਂਦਾ।
ਹਾਂਜੀ ਹਾਂਜੀ, ਅੱਜ ਕੱਲ ਹਾਂਜੀ ਹਾਂਜੀ ਹਾਂਜੀ, ਉਹ ਤੇ ਵਾਹਵਾ ਖਰਚਾ ਆ ਜਾਂਦਾ ਵੀਰੇ ਹਨਾ। ਹੂੰ।
ਤੇ ਹੁਣ ਜਿਵੇਂ ਆਪਾਂ ਇਹ ਤੋਂ ਸਟੋਰ ਦਾ ਕੰਮ ਲਵਾਂਗੇ, ਇੱਧਰ ਆ ਜਾਓ,
ਹਾਂਜੀ ਜੀ।
ਇਹ ਹੁਣ ਇੱਕ ਤਰ੍ਹਾਂ ਦਾ ਸਟੋਰ ਹੀ ਆ, ਸਮਾਨ ਵੀ ਪਿਆ, ਵਾਧੂ ਸਮਾਨ ਪਿਆ, ਇਨਵਰਟਰ ਪਿਆ, ਇਹਦੇ ਤੇ ਗੇਟ ਲੱਗ ਜੂਗਾ ਐਲੂਮੀਨੀਅਮ ਦਾ।
ਜੀ ਜੀ ਜੀ। ਹਾਂਜੀ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਜਿਵੇਂ ਮਰਜ਼ੀ ਆਪਾਂ ਉੱਪਰ ਬੈਠਣਾ, ਮੰਜਾ ਮੁੰਜਾ ਧਰ ਲਿਆ, ਹੋਰ ਕਰ ਲਿਆ।
ਹਾਂਜੀ ਹਾਂਜੀ ਜੀ।
ਟੈਂਕੀ ਦੀ ਸਭ ਤੋਂ ਵੱਡੀ ਇਹਦੇ ਚ ਉਹ ਆ ਗਈ, ਉਹ ਸੌਦਾ ਮਹਿੰਗਾ ਪੈ ਜਾਂਦਾ, ਲੈਂਟਰ ਵਾਲਾ ਨਾਲੇ ਤਾਂ ਪੱਕਾ ਕੰਮ ਹੈ।
ਹਾਂਜੀ ਹਾਂਜੀ। ਤੇ ਠੀਕ ਹੈ ਜੀ।
ਹੁਣ ਉਹ ਸਾਹਮਣੇ ਦੇਖ ਲਓ, ਜਿਵੇਂ ਲੈਂਟਰ ਪਿਆ ਹੈ, ਉਹ ਬਣਿਆ ਹੋਇਆ ਫਰੇਮ, ਉਹ ਸਾਈਡ ਤੋਂ ਖਾਲੀ, ਉਹ ਕਿਸੇ ਯੂਜ਼ 'ਚ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇਹ ਆਪਣਾ ਜਦੋਂ ਮੂਹਰੇ ਉਹ ਗੇਟ ਲੱਗ ਗਿਆ ਤੇ ਇਹਨੇ ਪ੍ਰੋਪਰ ਆਪਾਂ ਨੂੰ ਇੱਕ ਸਟੋਰ ਦਾ ਕੰਮ ਦੇ ਰਿਹਾ।
ਹੂੰ ਹੂੰ ਹੂੰ। ਜੀ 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 ਜੀ। ਸੋ ਦੋਸਤੋ, ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਵੀਡੀਓ ਨੂੰ ਦੇਖਿਆ, ਸਮਾਂ ਦਿੱਤਾ, ਤੇ ਅਸੀਂ ਭਰਾ ਹੁਣਾਂ ਦਾ ਵੀ ਧੰਨਵਾਦ ਕਰਦੇ ਹਾਂ, ਸੁਖਚੈਨ ਬਾਈ ਹੁਣਾਂ ਦਾ ਵੀ। ਆਸ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਘੈਂਟ ਲੱਗੀ ਹੋਊਗੀ। ਇਦਾਂ ਦੀ ਹੋਰ ਵੀਡੀਓ ਦੇ ਲਈ ਤੁਸੀਂ DEEP MALLUMAJRA YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। Thank you ਜੀ, ਮਿਲਦੇ ਹਾਂ ਹੋਰ ਨਵੀਂ ਨਵੀਂ ਘੈਂਟ ਘੈਂਟ ਵੀਡੀਓ ਦੇ ਨਾਲ। Thank you.